ਤੇ ਇੱਕ ਇਹਦੇ ਆਂਹਦੇ ਹੁੰਦੇ ਸੀ ਵੀ ਇੱਥੇ ਭਰ ਜਾਂਦਾ ਮੂਹਰੇ, ਸਵਾਹ ਖਿੱਚੀ ਜਾਂਦਾ ਹਨਾ। ਵੀਡੀਓ ਆਈ ਸੀਗੀ ਮੰਨ ਲਾ ਸੁਪਰ ਸੀਡਰ ਤੇ ਚੱਲਦੇ ਦੀ ਕਿਸੇ ਦੀ ਪਿਛਲੇ ਸਾਲ, ਵੀ ਇਹ ਤਾਂ ਫੇਲ ਆ, ਇਹਦਾ ਤਾਂ ਇੱਥੋਂ ਭਰ ਜਾਂਦਾ ਸਾਰਾ ਸਿਸਟਮ ਮੂਹਰੋਂ।
ਹਾਂ, ਉਹ ਸੀਗਾ, ਪਰ ਐਤਕੀਂ ਹੁਣ ਵੇਖੋ ਆ ਇਹਦੇ ਨਾਲ ਪਲੇਟ ਨਾਲ ਇੱਕ ਦੋ ਬੰਦੇ ਨੇ ਅੱਗੇ ਲਵਾਈ ਆ, ਉਹਨਾਂ ਤੋਂ ਪੁੱਛ ਕੇ ਲਵਾਈ ਆ। ਉਹ ਆਂਹਦੇ ਵੀ ਇਹਦੇ ਨਾਲ ਫਰਕ ਪੈਂਦਾ ਇਹਨਾਂ ਵੇ।
ਅੱਛਾ, ਫਰਕ ਹੈਂ। ਅੱਛਾ, ਇੱਥੋਂ ਦੀ ਹਵਾ ਛੱਡਦਾ ਪੱਖਾ।
ਥੱਲੇ ਮਾਰਦਾ ਸੀ।
ਠੀਕ ਹੈ।
ਉਹ ਜਿਹੜੇ ਬਿਲਗਾ ਟਾਈਪ, ਉਹ ਗਾਟਾ ਜਮਾਂ ਹੀ ਥੱਲੇ ਜਾ ਵੜਦਾ। ਉਹ ਕਈ ਵਾਰੀ ਜਦੋਂ ਵੱਟ ਵੁੱਟ ਟਪਾਉਂਦੇ ਨਾ ਪਰਾਲੀ ਲਾ ਕੇ ਤੇ ਵਿੱਚ ਫਸ ਜਾਂਦੀ ਹੈ।
ਹਾਂ, ਫਸਦੀ ਆ ਜਾਣੀ। ਠੀਕ ਹੈ।
ਇਹ ਤੁਹਾਡੀ ਵੀਡੀਓ ਵੇਖ ਕੇ ਬਣਾਇਆ ਸੀ ਆਪਾਂ।
ਅੱਛਾ ਯਾਰ।
ਇਹ ਵੀਡੀਓ ਨਹੀਂ ਕਰਕੇ ਆਈ ਜਿਹੜੇ ਮਹਾ ਉੱਧਰ ਟਰਾਲਾ ਆਇਆ ਖੱਟੇ ਰੰਗ ਦਾ, ਤੇ ਉਦੋਂ ਤੁਹਾਡੀ ਵੀਡੀਓ ਵੇਖ ਕੇ ਆਪਾਂ ਫਿਰ ਗਏ ਸੀ।
ਹਾਂ, ਠੀਕ ਹੈ।
MRF ਦਾ ਟਾਇਰ ਨਾ ਟਰਾਲੇ ਤੇ ਸੁੱਕਦਾ, ਉਹ ਹਾਰਡ ਆ।
ਸੁੱਕ ਜਾਂਦਾ।
ਇਹ ਟਾਇਰ ਨਾ ਨਰਮ ਆ ਥੋੜਾ ਜਿਹਾ ਚੱਲਦਾ।
ਇਹ ਆਪਣੇ ਵਾਹਣਾਂ ਵੂਹਣਾਂ ਚ ਖੁੱਭਦੇ ਨਹੀਂ ਬਾਈ ਯਾਰ?
ਨਾ ਨਾ, ਸਾਡੇ ਹੈਗਾ ਕੋਈ ਇੱਕ ਟਾਕੇ ਜਿਹਾ ਉੱਥੇ ਰਹਿੰਦੀ ਹੈ ਸੇਮ, ਸਾਡੇ ਉੱਥੇ ਸਾਡੀ ਟਰਾਲੀ ਖੁੱਭ ਜਾਂਦੀ ਹੈ, ਖੁੱਭਦੇ ਨਹੀਂ।
ਇਹ ਨਹੀਂ ਖੁੱਭਦੇ ਹੈ।
ਹਾਂ, ਇਹ ਮੂਹਰੋਂ ਲੱਗੇ ਆ ਦੋ।
ਆਮ ਤਾਂ ਸਾਰੇ ਯਾਰ ਮਗਰੋਂ ਲਾਉਂਦੇ ਆ ਹਨਾ ਊਂ ਤਾਂ।
ਹਾਂ, ਇਹ ਮੂਹਰੋਂ ਲੱਗੇ ਆ, ਪਰ ਵਧੀਆ ਉਵੇਂ ਹੀ ਚੱਕੀ ਜਾਂਦਾ, ਸਲੋ ਰੈਸ ਤੇ ਹੀ ਚੱਕੀ ਜਾਂਦਾ ਹਾਂ, ਜਮਾਂ ਫੁੱਲ।
ਆ ਫੁੱਲ ਹਾਈਟ ਲੈਂਦਾ ਜਮਾ। ਕਿਵੇਂ ਚੱਲਦੀਆਂ ਫਿਰ ਤਵੀਆਂ ਇਹ?
ਤਵੀਆਂ ਬਹੁਤ ਵਧੀਆ ਚੱਲਦੀਆਂ ਨੇ।
ਅੱਛਾ, ਕੀ?
ਤਵੀਆਂ ਦੋ ਤਿੰਨ ਸੈੱਟ ਬਦਲੇ ਆਪਾਂ, ਆਹ ਫਿੱਟ ਆਈਆਂ। ਇਹਦਾ ਭਰਨ ਭੁਰਨ ਦੀ ਜਮਾਂ ਨਹੀਂ ਸ਼ਿਕਾਇਤ ਵੀ ਜੇ ਆਪਾਂ ਪਰਾਲੀ ਪਰੂਲੀ ਜੇ ਨਾ ਮੰਨ ਲਓ ਕਿਤੇ ਕਰਚਿਆਂ 'ਚ ਮਾਰਨੀਆਂ ਤੇ ਆਏ ਨਹੀਂ ਵੀ ਇਹ ਭਰ ਜਾਣਗੀਆਂ।
ਹਾਂ ਹਾਂ ਹਾਂ।
ਜਾਊਗੀ।
ਤੇ ਮਸ਼ੀਨ ਤੇ ਵੀ SMS ਲਾਦਾ ਹੈ?
ਹਾਂ, ਮਸ਼ੀਨ ਤੇ ਇੱਕ ਤੇ ਲਾ।
ਮਸ਼ੀਨਾਂ ਕਦੋਂ ਤੋਂ ਚਲਾ ਰਹੇ ਹੋ ਬਈ ਤੁਸੀਂ?
ਮਸ਼ੀਨ ਬਾਈ 2008 ਤੋਂ।
2008 ਤੋਂ ਚਲਾ ਰਹੇ ਬਈ।
ਹਾਂ।
SMS ਯਾਰ ਕਿਵੇਂ ਇਰਾਦਾ ਬਣਾਇਆ ਫਿਰ? SMS ਆਪਦੇ ਮਾਰੇ ਨਹੀਂ ਕਿ ਊਂ ਹੈਗਾ ਕੰਮ ਏਰੀਏ 'ਚ ਆਪਣੇ?
ਨਹੀਂ, ਕੰਮ ਤਾਂ ਇੰਨਾ ਨਹੀਂ, ਮੈਂ ਕਿਹਾ ਚਲਾਈਏ ਕੰਮ ਫੇਰ ਹੀ ਵੇਖ ਕੇ ਚੱਲਣਗੇ, ਹਨਾ।
ਨਹੀਂ, ਬਹੁਤ ਇਹ ਸੋਚ ਬਈ ਚੰਗੀ। ਆਪਣੇ ਏਰੀਏ ਦੇ ਵਿੱਚ ਵਿਰਲੇ ਬੰਦੇ ਹੀ ਬਈ ਤੁਹਾਡੇ ਵਾਂਗੂ ਜਿਹੜੇ ਸੰਦਾਂ ਦੇ ਪੈਸਾ ਲਾਉਂਦੇ। ਨਹੀਂ ਤੂੰ ਘੜੀਸੀ ਕਰਦਾ ਮੇਰੇ ਵਰਗਾ ਹਰੇਕ ਵਾਰ। ਯਾਰ ਸਾਡੇ ਏਰੀਏ ਦੇ ਤੁਹਾਨੂੰ ਹਾਲ ਦੱਸਾਂ ਹੁਣ ਤੁਸੀਂ ਹੱਸੋਗੇ ਵੀ ਆਹ ਇੱਕ ਪਲਾਉ ਹੀ ਹੈ ਕਿੱਡੀ ਕੇ, ਮੰਨ ਲਾ ਵੀ ਕੋਈ ਨਵੀਂ ਚੀਜ਼ ਹੈ ਨੀ ਗੀ। ਚਲੋ ਊਂ ਤਾਂ ਬਹੁਤ ਮਹਿੰਗੇ ਆ, ਚੱਲ 1.5-2 ਲੱਖ ਦੀ ਚੀਜ਼ ਆ, ਪਰ ਜਿਵੇਂ ਲੋਕ ਵੇਂਹਦੇ ਆ ਇਹਦੇ ਨਹੀਂ ਇੱਥੋਂ ਐਂ ਲੱਗਦਾ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਨਵੀਂ ਚੀਜ਼ ਆ ਇਹ। ਹੁਣ ਉਹ ਇੱਕ ਛੋਟੇ ਹਾਥੀ ਵਾਲਾ ਲੰਘਿਆ, ਉਹ ਵੀ ਵੇਖ ਕੇ ਲੰਘਿਆ ਪੂਰਾ ਆਂਦਾ ਯਾਰ ਆਹ ਕੀ ਸ਼ੈ ਆਏ ਜੇ, ਤੇ ਵੀ ਬਾਹਲੇ ਬੰਦਿਆਂ ਵਾਸਤੇ ਤਾਂ ਬਾਹਲੀ ਨਵੀਂ ਚੀਜ਼ ਆ ਇਹ ਸਾਡੇ ਏਰੀਏ ਦੇ ਵਿੱਚ। ਜਾਣੀ ਅਗਲੇ ਨੂੰ ਪੂਰੀ ਫੀਲਿੰਗ ਦਵਾਉਂਦੇ ਆ ਵੀ ਭਾਈ ਤੂੰ ਸੰਦ ਲਈ ਜਾਂਦਾ ਜਾਣੀ। ਤੇ ਫਿਰ ਮੇਰੇ ਵਰਗੇ ਨੇ ਚੌੜਾ ਹੋਣਾ ਹੀ ਉੱਤੇ ਬੈਠਾ ਨੇ। ਝੋਨਾ ਹੀ ਆਪਣਾ ਬੜਾ ਲੇਟ ਹੋਈ ਜਾਂਦਾ ਯਾਰ, ਇੰਨਾ ਬਹਿ ਗਿਆ ਓਏ। ਠੇਕਾ ਵੱਡੇ ਬਾਈ ਉਹ ਸਾਰੇ ਪੁੱਛਦੇ ਸੀਗੇ ਪਿਛਲੀ ਵੀਡੀਓ 'ਚ ਵੀ ਠੇਕਾ ਕਿੰਨਾ। ਠੇਕੇ ਦਾ ਹਜੇ ਬਾਈ ਕੋਈ ਰੇਟ ਨਹੀਂ ਨਿਕਲਿਆ ਹੈਗਾ, ਠੇਕੇ ਤੇ ਜ਼ਮੀਨਾਂ ਨਹੀਂ ਕੋਈ ਲੱਗੀਆਂ ਹਜੇ। ਤੇ ਬਾਕੀ ਇਹਦਾ ਕੀ ਰੇਟ ਨਿਕਲੂਗਾ ਗਾਂਹ ਨੂੰ ਤੁਹਾਨੂੰ ਦੱਸ ਦਿਆਂਗੇ ਜੇ ਆਪਾਂ ਲਿਆ ਤਾਂ, ਜੇ ਲਿਆ ਹੀ ਨਾ ਤਾਂ ਗੱਲ ਵੱਖਰੀ ਹੈ।
ਆ ਵੇ ਮਿੱਤਰੋ, ਆ ਗਏ 24 ਘੰਟਿਆਂ ਬਾਅਦ। ਤੁਹਾਨੂੰ ਟਰਾਲੇ ਟਰੂਲੇ ਦਿਖਾਉਣੇ ਆ ਬਾਈ ਦੇ, ਪੂਰੇ ਸ਼ੌਂਕ ਨਾਲ ਰੱਖੇ ਹੋਏ ਆ। ਖੇਤਾਂ ਦੇ ਵਿੱਚ ਯਾਰ ਮੌਜ ਹੀ ਹੈ, ਮੈਨੂੰ ਬਹੁਤ ਪਸੰਦ ਆ ਘਰ ਜਿਹੜੇ ਐਂ ਖੇਤਾਂ ਦੇ ਵਿੱਚ ਹੁੰਦੇ ਆ। ਸਬਜ਼ੀ ਭਾਜੀ ਆਪਦੀ ਖੁੱਲ੍ਹੀ ਲਾ ਬੰਦਾ, ਫੁੱਲ ਫਰੀਡਮ। ਰਾਤ ਬਰਾਤੇ ਭਾਵੇਂ ਆਪਦੇ ਜਵਾਕ ਜੱਲਾ ਬਾਹਰ ਤੁਰਿਆ ਫਿਰੇ। ਤੇ ਹੁਣ ਉਹ ਉੱਥੋਂ ਬਾਈ ਦਾ ਗੇਟ ਲੌਕ ਹੋ ਜਾਂਦਾ ਆ, ਸਾਰੀ ਪਈ ਸੀਗਾ ਨਜ਼ਾਰਾ ਹੀ ਆ। ਹੋਰ ਫਿਰ
ਵਧੀਆ।
ਵੇਖਣਾ ਹੀ ਚਲਾ ਕੇ ਸਾਡਾ ਟਰੈਕਟਰ?
ਕੋਈ ਨਹੀਂ, ਵੇਖ ਲਾਂਗੇ, ਚਾਹ ਚੂਹ ਪੀ ਲਈਏ।
ਤੁਹਾਡੇ ਵਾਲਾ ਕਿੱਧਰ ਗਿਆ ਅੱਜ ਟਰੈਕਟਰ?
ਅੰਦਰ ਖੜਾ।
ਠੀਕ। ਲਓ ਜੀ, ਬੁਲਾਓ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਹੋਰਾਂ ਦੇ ਲੈ ਕੇ ਗਏ ਸੀ ਪਲਾਉ ਆਪਾਂ, ਤੇ ਤੁਹਾਨੂੰ ਟਰਾਲੀਆਂ ਦਿਖਾਉਣ ਲੱਗੇ ਆ ਬਾਈ ਦੀਆਂ, ਸਾਡੇ ਏਰੀਏ ਦੇ ਹਿਸਾਬ ਨਾਲ ਟਰਾਲੇ। ਪਹਿਲਾਂ ਤਾਂ ਬਈ ਇਹ ਹੁਣ ਲਿਆ 56 ਵੀ,
ਇਹਨੂੰ ਇਹ ਕਣਕਾਂ ਵੇਲੇ ਲਿਆ ਸੀ।
ਤੇ ਪਹਿਲਾਂ ਵੀ 56 20 ਸੀ?
ਪਹਿਲਾਂ ਹਾਂ, ਟੂ ਵੀ।
ਠੀਕ ਆ, ਟੂ ਵੀਲ ਸੀ। ਤੇ ਇਹ ਫਿਰ ਦਿੰਦਾ ਨਜ਼ਾਰਾ ਟਾਇਰ ਟੂਰ ਫਿਰ ਬੜਾ ਵੱਡੇ ਪਾਏ ਹਨਾ।
ਪੂਰਾ ਪੂਰਾ। ਰੇਡੀਅਲ ਪਾਤੇ ਸੀ।
ਇਹਦੀ ਗੁੱਡੀ ਬਾਹਲੀ ਤਗੜੀ ਲੱਗਦੀ ਵੀ ਹਨਾ।
ਹਾਂ,
ਆ ਮੈਂ ਤਾਂ BKT ਦੇ ਐਵੇਂ ਪਾਲੇ ਯਾਰ ਆਵੇ।
ਉਹਨਾਂ ਦੀ ਘੱਟ ਆ BKT। ਉਹ ਆਪਾਂ ਉਹਦੇ ਪਵਾਏ ਸੀ BKT ਦੇ ਸ਼ਿਵਰਾਜ ਦੇ ਘੱਟ ਸੀ ਗੁੱਡੀ ਉਹਨਾਂ।
ਹਾਂ, ਉਹਦੀ ਗੁੱਡੀ ਤਾਂ ਠੀਕ ਹੈ, ਠੀਕ ਹੈ। ਇਹ CRDI ਫਿਰ ਕੋਈ ਕਮੀ ਪੇਸ਼ੀ ਲੱਗੀ ਹੋਵੇ?
ਨਾ ਨਾ, ਕੋਈ ਨਹੀਂ ਯਾਰ, ਆਪਾਂ ਨੂੰ ਤਾਂ ਉਹਦੇ ਨਾਲ ਚੰਗਾ ਲੱਗਦਾ DI ਨਾਲ।
ਠੀਕ ਹੈ। ਤੇਲ ਤੂਲ?
ਤੇਲ ਸੇਮ ਹੀ ਖਾਂਦਾ ਬਸ ਉਹਨਾਂ ਦੇ।
ਠੀਕ ਹੈ। ਹੋਰ ਫਿਰ ਰੂਟਾਵੇਟਰ ਦਾ ਵੀ ਕੰਮ ਲੈਂਦੇ ਇਹਦੇ ਤੋਂ?
ਹਾਂ, ਆਪਾਂ ਪਰਾਲੀ ਨੱਪਦੇ ਹਾਂ ਵਿੱਚ
ਠੀਕ ਹੈ, ਚਲ ਵਧੀਆ ਗੱਲ ਆ ਵੀ ਜਿਹੜਾ ਬੰਦਾ ਨੱਪ ਸਕਦਾ ਹਨਾ, ਉਹ ਤਾਂ ਨੱਪੇ।
ਝੋਨੇ ਦੀ।
ਤੇ ਆਹ ਥੱਲੇ ਬਈ ਲਵਾਤਾ ਵੈਸੇ ਸੇਫਟੀ ਨੂੰ?
ਇਹ ਉਹ ਹਵਾ ਜੀ ਨਹੀਂ ਮਾਰਦਾ, ਇਹ ਥੱਲੇ ਮਿੱਟੀ ਬਾਹਲੀ ਉੱਡਦੀ ਹੈ, ਇੱਥੋਂ ਮਾਰਦਾ ਥੱਲੇ, ਇਹ ਹੁਣ ਫਿਰ ਮਿੱਟੀ ਜੀ ਨਹੀਂ ਉਡਾਉਂਦਾ ਬਾਹਲੀ।
ਅੱਛਾ, ਹਾਂ ਇਹ ਗੱਲ ਠੀਕ ਹੈ। ਇਹ ਫਿਰ ਕੋਈ ਸਪੈਸ਼ਲੀ ਬਣਾਉਂਦੇ ਬਈ ਇਹ?
ਹਾਂ, ਇਹ ਉੱਥੋਂ ਲਵਾ ਕੇ ਲਿਆਂਦੀ ਸੀ ਆਪਣੇ ਗੁਰੂ ਸਾਹਿਬ ਆਨੰਦ ਵਾਲਿਆਂ ਤੋਂ।
ਠੀਕ ਹੈ। ਤੇ ਉਹ ਮੰਨ ਲਓ ਇਹ ਸਵਾਹ ਜੀ ਉਡਾਈ ਜਾਂਦਾ ਰਹਿੰਦਾ ਹਵਾ ਨਾਲ।
ਉਹ ਬਾਹਰੋਂ। ਹਾਂ, ਹੁਣ ਨਹੀਂ ਉਡਾਉਂਦਾ, ਇਹ ਬਹੁਤ ਘੱਟ ਉਡਾਉਂਦਾ।
ਤੇ ਇੱਕ ਇਹਦੇ ਆਂਹਦੇ ਹੁੰਦੇ ਸੀ ਵੀ ਇੱਥੇ ਭਰ ਜਾਂਦਾ ਮੂਹਰੇ, ਸਵਾਹ ਖਿੱਚੀ ਜਾਂਦਾ ਹਨਾ। ਵੀਡੀਓ ਆਈ ਸੀਗੀ ਮੰਨ ਲਾ ਸੁਪਰ ਸੀਡਰ ਤੇ ਚੱਲਦੇ ਦੀ ਕਿਸੇ ਦੀ ਪਿਛਲੇ ਸਾਲ, ਵੀ ਇਹ ਤਾਂ ਫੇਲ ਆ, ਇਹਦਾ ਤਾਂ ਇੱਥੋਂ ਭਰ ਜਾਂਦਾ ਸਾਰਾ ਸਿਸਟਮ ਮੂਹਰੋਂ।
ਹਾਂ, ਉਹ ਸੀਗਾ, ਪਰ ਐਤਕੀ ਹੁਣ ਵੇਖੋ ਆ ਇਹਦੇ ਨਾਲ ਪਲੇਟ ਨਾਲ ਇੱਕ ਦੋ ਬੰਦੇ ਨੇ ਅੱਗੇ ਲਵਾਈ ਆ, ਉਹਨਾਂ ਤੋਂ ਪੁੱਛ ਕੇ ਲਵਾਈ ਆ। ਉਹ ਆਂਹਦੇ ਵੀ ਇਹਦੇ ਨਾਲ ਫਰਕ ਪੈਂਦਾ।
ਅੱਛਾ, ਫਰਕ ਹੈਂ ਪੈ ਜੂਗਾ ਫਰਕ,
ਉਹ ਥੱਲੋਂ ਐਂ ਮਾਰਦਾ ਹਵਾ ਉੱਡ ਕੇ ਤਾਂ ਖਿੱਚੀ ਜਾਂਦਾ ਸੀ।
ਉੱਡ ਕੇ ਤਾਂ ਖਿੱਚਦਾ। ਇਹ ਤਾਂ ਫਿਰ ਕੋਈ ਚੱਲ ਵੱਡੀ ਕਮੀ ਨਹੀਂ ਕਹਿ ਸਕਦੇ ਆਪਾਂ। ਹਾਂ, ਵਧੀਆ ਫਿਰ ਤਾਂ।
ਆਹ ਇੱਥੇ ਤੇ ਮੂਰੇ ਜਿਹੇ ਇਹਨਾਂ ਵੀ ਦੀ ਸੁੱਟਦਾ ਕੱਲੀ ਹਵਾ ਹੈ ਬਸ। ਆਹ ਇਹਨਾਂ ਵੇ।
ਅੱਛਾ, ਇੱਥੋਂ ਦੀ ਹਵਾ ਸੁੱਟਦਾ ਪੱਖਾ।
ਹੂੰ।
ਥੱਲੇ ਮਾਰਦਾ ਸੀ।
ਠੀਕ ਹੈ। ਬਹਿਣ ਬੂਹਣ ਚ ਪਲੇਟਫਾਰਮ ਉੱਚਾ ਕਰਤਾ ਹੁਣ ਤਾਂ?
ਬਹੁਤ ਵਧੀਆ ਉੱਚਾ।
ਠੀਕ ਹੈ, ਸਹੀ ਹੈ। ਨਾਲੇ 5630 ਦਾ ਉਦੋਂ ਇਰਾਦਾ ਜਿਹਾ ਕਰਦੇ ਸੀ।
56 ਦੀ ਬਸ ਅੱਜ ਆ ਜਾਣਾ, ਲੈ ਲਿਆ ਇੱਕ ਹੋਰ।
ਉਹ 36 ਦੀ?
ਹਾਂ, 36 ਦੀ। ਹਾਂ, 36 ਦੀ ਲਿਆ ਸੱਚ।
ਅੱਛਾ, 36। ਹਾਂ, ਤੇ ਨਹੀਂ ਉਦੋਂ 5630 ਦਾ ਵੀ ਇਰਾਦਾ ਕਰਦੇ ਤੁਸੀਂ, ਹਨਾ?
56 ਦੀ ਫਿਰ ਬਹੁਤ ਆਹੀ ਬਹੁਤ ਆ।
ਫਿਰ ਬਾਹਲੇ ਸੰਦ।
22 ਤਵੀਆਂ ਹੁੰਦੀਆਂ ਤੇ 15 ਹਲ, ਪਤਾ ਹੀ ਨਹੀਂ ਲੱਗਦਾ ਉਹਨਾਂ ਦੇ ਉੱਤੇ ਕੀ ਹੋਊਗਾ।
ਅੱਛਾ, 22 ਤਵੀਆਂ ਪਾਉਣੇ ਇਹਦੇ ਮਗਰ?
ਹਾਂ ਬਾਈ।
ਠੀਕ ਹੈ। ਕਿੱਥੋਂ ਦੀਆਂ ਬਣੀਆਂ ਫਿਰ?
ਸੰਗਰੀਏ ਦੀ।
ਤੇ ਵਧੀਆ ਖਾਈਦਾ?
ਹਾਂ ਹਾਂ, ਵਧੀਆ।
ਉਹ ਵਜਨ ਬਹੁਤ ਹੋਊ ਨਾ ਇਹਦਾ ਨਾ।
ਆਓ ਬਾਹਰ ਪੰਗਾ ਵਿਖਾਉਂਦੇ ਆ ਤੁਹਾਨੂੰ ਉੱਧਰ।
ਚਲੋ ਉਹ ਵੀ ਵੇਹਣੇ ਆਪਾਂ, ਆ ਜਾਓ। ਡਾਈ ਡੂਈ ਰੱਖੀ ਬੈਠੇ ਹੈ ਪਹਿਲਾਂ ਹੀ।
ਡਾਈ ਹੋਰ ਫਿਰ ਮਿਲਦੀ ਨਹੀਂ, ਤੈਨੂੰ ਪਤਾ ਬਲੈਕ ਤੇ ਹੈ ਕੰਮ।
ਠੀਕ ਹੈ। ਅੱਛਾ, ਇਹ ਇੱਕ ਟਰਾਲਾ ਇਹ ਬਈ ਹੈ?
ਇਹ ਦੋ ਆਪਣੇ ਕੋਲੇ, ਇੱਕ ਇਹ ਆ ਤੇ
ਆ ਜਾ ਬਈ ਨੇੜੇ।
ਇੱਕ ਉਹ ਬਾਹਰ ਖੜਾ, ਉਹ ਗੋਬਿੰਦਗੜ੍ਹੋਂ ਬਣਾਇਆ ਸੀ।
ਇਹ ਹੈਗਾ HSR ਵਾਲਿਆਂ ਦਾ?
ਇਹ HSR ਵਾਲਾ।
ਇਹ ਕਿੱਥੋਂ ਦੇ ਬਾਈ?
ਇਹ ਇੱਧਰ ਆਪਣੇ ਜਗਰਾਵਾਂ ਕੋਲੇ ਆ, ਇਹ ਬਣਾਉਂਦੇ ਤਾਂ ਉੱਥੇ ਹੀ ਆ ਆਪਣਾ ਭਵਾਨੀਗੜ੍ਹ।
ਠੀਕ ਹੈ।
ਤੇ ਲਿਆ ਕੇ ਇੱਥੇ ਠੱਲਦੇ ਆ, ਜਗਰਾਵਾਂ ਕੋਲੇ ਆ ਪਿੰਡ ਇਹਨਾਂ ਦਾ, ਪਤਾ ਨਹੀਂ ਜੀ।
ਠੀਕ ਆ, ਗੁੱਜਰਾਂ ਵਾਲਾ ਸ਼ਾਇਦ ਹੈ ਨਾ?
ਹਾਂ, ਗੁੱਜਰਾਂ ਵਾਲਾ, ਗੁੱਜਰਾਂ।
ਹਾਂ, ਗੁੱਜਰਾਂ ਵਾਲੇ ਦੇ। ਤੇ ਵਧੀਆ ਬਈ ਇਹ।
ਬਹੁਤ ਵਧੀਆ ਚੱਲਦਾ।
ਇਹ ਆਪਣੇ ਵਾਹਣਾਂ ਵੂਹਣਾਂ 'ਚ ਖੁੱਭਦੇ ਨਹੀਂ ਬਾਈ ਯਾਰ?
ਨਾ ਨਾ, ਸਾਡੇ ਹੈਗਾ ਕੋਈ ਇੱਕ ਟੱਕ ਜਿਹਾ ਉੱਥੇ ਰਹਿੰਦੀ ਹੈ ਸੇਮ, ਸਾਡੇ ਉੱਥੇ ਸਾਨੂੰ ਟਰਾਲੀ ਖੁੱਭ ਜਾਂਦੀ ਹੈ, ਖੁੱਭਦੇ ਨਹੀਂ।
ਇਹ ਨਹੀਂ ਖੁੱਭਦੇ ਹੈਂ। ਹੁਣ ਸਾਨੂੰ ਤਾਂ ਐਂ ਲੱਗਦਾ ਵੀ ਜੇ ਭਰ ਲਿਆ ਤਾਂ ਨਿਕਲਣਾ ਹੀ ਨਹੀਂ ਇਹ ਹਨਾ ਆਪਣੇ ਵਾਹਣਾਂ 'ਚ ਤਾਂ।
ਉਹ ਟਰਾਲੀ ਨਿਕਲਦੀ ਨਹੀਂ ਸਾਥੇ ਤੋਂ, 12 ਫੁੱਟੀ ਟਰਾਲੀ ਆ, ਉਹ ਮਗਰ ਆਪਣੀ ਇੱਕ ਗੇੜਾ ਹੀ ਭਰਾਏ ਉਹ ਬਹਿ ਗਈ।
ਤੇ ਇਹ ਨਹੀਂ ਬਹਿੰਦੇ?
ਇਹ ਨਹੀਂ ਬਹਿੰਦੇ। ਪਤਾ ਨਹੀਂ ਦਾ ਵਾਇਆ ਚੌੜਾ ਹੋ ਜਾਂਦਾ ਟਾਇਰਾਂ ਦਾ ਤਾਂ ਕਰਕੇ।
ਠੀਕ ਹੈ। ਆਹ ਥਾਂ ਵੱਧ ਗ੍ਰਿਪ ਬਣ ਜਾਂਦੀ ਨਾ। ਇਹ ਜੈਕ ਮੂਹਰੋਂ ਲਾਉਂਦੇ ਬਾਈ ਹੈਂ?
ਹਾਂ, ਇਹ ਮੂਹਰੋਂ ਲੱਗੇ ਆ ਦੋ।
ਆਮ ਤਾਂ ਸਾਰੇ ਯਾਰ ਮਗਰੋਂ ਲਾਉਂਦੇ ਹਨਾ ਊਂ ਤਾਂ।
ਹਾਂ, ਇਹ ਮੂਹਰੋਂ ਲੱਗੇ ਆ, ਪਰ ਵਧੀਆ ਉਵੇਂ ਹੀ ਚੱਕੀ ਜਾਂਦਾ, ਸਲੋ ਰੇਸ ਤੇ ਚੱਕੀ ਜਾਂਦਾ ਵਾ।
ਆ ਫੁੱਲ ਹਾਈਟ ਲੈਂਦਾ ਜਮਾਂ?
ਹਾਂ, ਜਮਾਂ ਫੁੱਲ।
ਠੀਕ ਹੈ। ਸੁਪਰ ਸੀਡਰ ਕਿਹੜਾ ਫਿਰ ਬਾਈ?
ਇਹ ਐਗਰੀ ਜ਼ੋਨ ਦਾ।
ਠੀਕ ਹੈ। ਹੁਣ ਫਿਰ 36 ਦੀ ਨਾਲ ਕਿ ਪੂਰਾ ਨਹੀਂ ਆ ਰਿਹਾ ਕੰਮ?
ਪੂਰਾ ਨਹੀਂ, ਫਿਰ ਉਹ ਕੱਢ ਕੇ ਆਪਣਾ ਰੂਟਾਵੇਟਰ ਪਲੋ ਪਾਉਣੇ ਪੈਂਦੇ ਆ, ਫਿਰ ਤਿੰਨ ਟਰੈਕਟਰਾਂ ਦਾ ਕੰਮ ਹੈਗਾ ਹੀ ਆ ਪਰਾਲੀ ਨੱਪਣ ਦਾ। ਇਹਨਾਂ ਮਗਰ ਮਲਚਰ ਚੱਲੀ ਜਾਊਗਾ।
ਹਾਂ, ਪਰਾਲੀ। ਇਹ ਤਾਂ ਉਹੀ ਤਾਂ ਮੈਂ ਸੋਚਦਾ ਹੁੰਦਾ ਵੀ ਇਹ ਟਰੈਕਟਰਾਂ ਦਾ ਕੰਮ ਹੈ ਨਾ ਪਰਾਲੀ ਨੱਪਣਾ, ਵੀ ਸੰਦ ਮਗਰ ਦੀ ਮਗਰ ਤੁਰਿਆ ਵੇ, ਫੇਰ ਨਾਲ ਦੀ ਨਾਲ ਵਾਹਣ ਤਿਆਰ ਹੋਈ ਜਾਵੇ।
ਹਾਂ, ਟਰੈਕਟਰਾਂ ਮਗਰ ਦੀ ਮਗਰ।
ਅੱਗੇ ਵੀ ਤੁਸੀਂ ਬਈ ਪਰਾਲੀ ਨੱਪੀ ਸੀ ਕੋਈ ਥੋੜ੍ਹੀ ਘਣੀ?
ਹਾਂ, 2 ਸਾਲ ਪਹਿਲਾਂ ਨੱਪੀ ਸੀ ਆਪਾਂ 10 11 ਕਿੱਲੇ।
ਤੇ ਐਤਕੀ ਸਾਰੀ ਹੈ?
ਐਤਕੀ ਸਾਰੀ ਨੱਪੀ।
ਠੀਕ ਹੈ। ਕਿੰਨੀ ਖੇਤੀ ਕਿੰਨੀ ਕਰਦੇ ਬਈ?
ਖੇਤੀ ਆਪਾਂ 62 ਕਿੱਲਿਆਂ ਦੀ ਕਰਦੇ।
ਠੀਕ ਹੈ, ਚਲੋ ਵਧੀਆ ਫਿਰ ਤਾਂ। ਚਲ ਆ ਜਾ ਫਿਰ ਬਈ, ਬਾਹਰ ਵੀ ਵਹਿਣੇ ਆਪਾਂ।
ਚਲੋ।
ਅੱਛਾ, ਮਲਚਰ ਹੈ। ਇਹ ਤੰਗ ਤੁੰਗ ਨਹੀਂ ਕਰਦਾ ਸੀ ਬਈ?
ਨਾ ਨਾ ਬਾਈ, ਵਧੀਆ ਚੱਲੀ ਜਾਂਦਾ ਸ਼ਿਵਰਾਜ।
ਠੀਕ ਹੈ। ਨਹੀਂ, ਇਹ ਮੰਨ ਲਓ ਵੱਢੀ ਕਾਹਦੇ ਨਾਲ ਸੀ ਤੁਸੀਂ?
ਇਹ ਐਸਐਮਐਸ ਨਾਲ।
ਐਸੇ ਮੈਂ ਨਾਲ ਵੱਢੀ ਆ, ਫੇਰ ਸਹੀ ਚੱਲਦਾ।
ਐਸਐਮਐਸ ਲੱਗਿਆ ਆਪਣੇ ਇੱਥੇ।
ਠੀਕ ਹੈ। ਇਹਦਾ ਵਜਨ ਵੁਜਨ ਕਿੰਨਾ ਕੁ ਬਈ ਟਰਾਲੇ ਦਾ?
ਇਹ ਸੀਗਾ ਬਸ 29 ਕੁ 29.5 ਕੁਇੰਟਲ ਦਾ ਸੀਗਾ।
ਠੀਕ ਹੈ, ਵਧੀਆ ਬੱਤਰ ਦਾ ਹੈ।
ਹਾਂ, ਉਹ ਪਰ ਬਾਹਲੇ ਵਜਨ ਤੋਂ ਵੀ ਕੀ ਕਰਾਉਣਾ ਵਾ।
ਬਹੁਤ ਆ, ਪਰ ਕਿਹੜਾ ਥੋੜਾ। ਤੇ ਕਦੇ ਲੋਡ ਲਾੜ ਪਾ ਕੇ ਦੇਖਿਆ ਇਹਦੇ 'ਚ ਭਰਾ?
ਹਾਂ, ਮਿੱਟੀ ਪਾਉਂਦੇ ਰਹੇ ਆ, ਵੱਢ ਥਾਣੇ ਲਿਆਉਂਦੇ ਰਹੇ ਆ।
ਅੱਛਾ, ਠੀਕ ਹੈ, ਸਹੀ ਹੈ। ਚੱਲ ਫਿਰ ਤਾਂ ਅੱਜ ਹੁਣ ਦੂਜਾ ਟਰਾਲਾ ਦਿਖਾਉਣੇ ਤੁਹਾਨੂੰ।
ਤੇ ਹਲ ਹੁਲ ਬਈ ਕਿੱਥੋਂ ਦੇ ਰੱਖੇ ਆ?
ਇਹ ਆਪਣੇ ਇੱਥੇ ਆ ਮੁਕਤਸਰ।
ਠੀਕ ਹੈ।
ਲੱਡੂ।
ਠੀਕ ਹੈ।
ਹਲ ਉਹਦੇ ਹੀ ਚੱਲਦੇ ਆ ਆਪਣੇ।
ਠੀਕ ਹੈ।
ਸਾਡੇ ਸਾਰੇ ਭਾਗਸਰ ਰੋਡ ਤੇ ਤਕਰੀਬਨ ਹਲ ਉਸੇ ਦੇ।
ਉਸੇ ਦੇ, ਠੀਕ ਹੈ। ਉੱਚੀ ਸੁਣਦਾ ਨੇ। ਉਹ ਗੇਟ ਜਿਹਾ ਖੋਲ੍ਹ ਹੀ ਨਹੀਂ ਜਾਂਦਾ ਤਾਂ ਮੈਨੂੰ ਤਾਂ ਪਤਾ ਹੀ ਹੋਣਾ।
ਇਹ ਇੱਧਰ ਆਪੇ ਜਾਵੜੀ ਇੱਧਰ। ਇਹ ਬਹੁਤ ਪੁਰਾਣਾ ਬੰਦਾ ਹੈ।
ਅੱਛਾ।
ਬਾਪੂ ਨਾਲ ਹੀ ਇਹ ਪਹਿਲਾਂ ਟਰੈਕਟਰ ਚਲਾਉਂਦਾ ਰਿਹਾ ਆਪਣਾ।
ਠੀਕ ਹੈ।
ਸਾਰਿਆਂ ਤੋਂ ਪਹਿਲਾਂ ਮੈਸੀ ਹੁੰਦਾ ਸੀ, ਉਹ ਆਏ ਨੇ, ਫਿਰ ਫੋਰਡ 3600।
ਠੀਕ ਹੈ।
ਬਹੁਤ ਪੁਰਾਣਾ ਬੰਦਾ।
ਹੁਣ ਇਹਨੂੰ ਨਵੇਂ ਨਵੇਂ ਟਰੈਕਟਰ ਦਿਖਾਈ ਜਾਂਦੇ ਨੇ।
ਹੁਣ ਇਹ ਨਵੇਂ ਤੇ ਭਾਈ ਆ।
ਠੀਕ ਹੈ। ਕਿਵੇਂ ਚੱਲਦੀਆਂ ਫਿਰ ਤਵੀਆਂ ਇਹ?
ਤਵੀਆਂ ਬਹੁਤ ਵਧੀਆ ਚੱਲਦੀਆਂ ਨੇ।
ਅੱਛਾ। ਕੀ
ਤਵੀਆਂ ਦੋ ਤਿੰਨ ਸੈੱਟ ਬਦਲੇ ਆਪਾਂ। ਆਹ ਫਿੱਟ ਆ।
ਇਹਦੇ 'ਚ ਬਈ ਕੋਈ ਹੈਗੀਆਂ ਗੱਲਾਂ, ਜਿਵੇਂ ਹੁਣ ਆਮ ਤਾਂ ਹੌਲੀਆਂ ਹੌਲੀਆਂ ਹੀ ਬਣਾ ਬਣਾ ਅਗਲਾ ਕਹਿੰਦਾ ਇੰਨੀਆਂ ਇੰਨੀਆਂ, ਤੁਹਾਡਾ ਕੀ ਤਜਰਬਾ ਵੀ ਇਹ ਸਹੀ ਰਹਿੰਦੀਆਂ ਲੱਗਣ ਲੁੱਗਣ 'ਚ?
ਇਹ ਬਾਈ ਕਣਕ ਵੇਲੇ ਨਾ ਅਸੀਂ ਸੁੱਕਾ ਵਾਹਣ ਹੀ ਪੱਟਦੇ ਹਾਂ, ਤਵੀਆਂ ਨਾਲ ਹੀ ਪੱਟਦੇ ਹਾਂ।
ਠੀਕ ਹੈ।
ਇਹ ਕਹਿੰਦੇ ਜੰਪ ਜੁੰਪ ਨਹੀਂ ਦਿੰਦੀਆਂ ਜਮਾਂ ਹੀ, ਅੱਗ ਉੱਗ ਨਹੀਂ ਲਾਉਂਦੇ ਆਪਾਂ, ਉਵੇਂ ਮਤਲਬ ਤੂੜੀ ਬਣਾ ਕੇ ਤੇ ਉੱਤੋਂ ਉਵੇਂ ਵਾਹੁੰਦੇ ਹਾਂ।
ਇੱਕ ਅੱਛਾ।
ਤੇ ਇੱਕ ਇਹ ਵਾਹਣ ਜਦੋਂ ਆਪਾਂ ਵਾਹੁੰਦੇ ਹਾਂ ਤੇ ਪਤਾ ਨਹੀਂ ਲੱਗਦਾ ਗੇੜਾ ਕਿੱਥੇ ਗਿਆ।
ਠੀਕ ਹੈ। ਮੰਨ ਲਾ ਇੱਕ ਸਾਰ ਹੀ ਲੱਗਦੀਆਂ ਸਾਰੀਆਂ।
ਇੱਕ ਸਾਰ।
ਇਹ ਸੰਗਰੀਏ ਦੀਆਂ ਬਣੀਆਂ?
ਇਹ ਸੰਗਰੇ ਸਾਧੂ ਦੀ।
ਮੈਂ ਤਾਂ ਨਾ ਯਾਰ ਤਵੀ ਸੰਗਰੀਏ ਨਾਲ ਦੀ ਮੰਨ ਲਾ ਹੋਰ ਨਹੀਂ ਬਣਦੀ ਕਿਤੇ ਹਨਾ। ਬੇਸ਼ੱਕ ਹੌਲੀਆਂ ਜਿਹੀਆਂ ਬਣੀ ਜਾਂਦੀਆਂ, ਪਰ ਜਿਹੜਾ ਇਹਨਾਂ ਦਾ ਲੱਗ ਗਿਆ ਇਹਨਾਂ ਦਾ ਜਿੱਥੇ ਪੱਕੇ ਤੋਂ ਪੱਕੇ ਵਾਂਝ।
ਹਾਂ, ਇਹਨਾਂ ਦਾ ਲਾ। ਬਾਕੀ ਜਿਹੜਾ ਮਾਡਲ ਜਾਂ ਹੁਣ ਆਪਣੇ ਤਾਂ ਡੱਡੂ ਮਾਡਲ ਕਹਿ ਦਿੰਦੇ, ਉਹ ਕੁਛ ਹੋਰ ਆਦੇ ਨੇ।
ਅੱਛਾ।
ਤੇ ਇਹਦਾ ਭਰਨ ਭੁਰਨ ਦੀ ਜਮਾਂ ਨਹੀਂ ਸ਼ਿਕਾਇਤ ਵੀ ਜੇ ਆਪਾਂ ਪਰਾਲੀ ਪਰੂਲੀ ਜੇ ਨਾ ਮੰਨ ਲਓ ਕਿਤੇ ਕਰਚਿਆਂ 'ਚ ਮਾਰਨੀਆਂ ਤੇ ਆਏਂ ਨਹੀਂ ਵੀ ਇਹ ਭਰ ਜਾਣਗੀਆਂ।
ਹਾਂ ਹਾਂ ਹਾਂ।
ਦੂਜੀਆਂ ਜਿਹੜੀਆਂ ਫਰੇਮ ਵਾਲੀਆਂ ਉਹ ਭਰ ਭੁਰ ਜਾਂਦੀਆਂ ਦੂਰ 'ਚ।
ਠੀਕ। ਠੀਕ ਹੈ। ਅੱਛਾ, ਇਹ ਮੰਨ ਲਓ ਉਵੇਂ ਲੱਗਦਾ ਹੀ ਨਹੀਂ ਹਨਾ, ਇਹਦਾ ਸਿਸਟਮ ਹੀ ਉਵੇਂ ਹੈ।
ਹਾਂ, ਇਹ ਉੱਚੀਆਂ ਰਹਿ ਜਾਂਦੀ ਨਾ, ਇੱਕ ਹੀ ਐਂਗਲ ਇਹਦੀ ਬਸ ਤੇ ਅੜਦਾ ਹੀ ਨਹੀਂ ਕੁਛ ਇਹਨਾਂ 'ਚ।
ਠੀਕ ਹੈ। ਠੀਕ ਹੈ।
ਨਹੀਂ ਆਮ ਤੁਸੀਂ ਵੇਖੋ, ਜੋ ਦੂਰ ਲਾਉਂਦੇ ਨਾ ਆਪਾਂ, ਆਹ ਤਵੇ ਭਰਦੇ ਹੀ ਭਰਦੇ ਆ, ਮਾੜਾ ਮੋਟਾ ਵਾਹਨ 'ਚ ਜੇ ਹੈਗਾ ਤਾਂ ਗੰਦ, ਤੇ ਇਹ ਮਤਲਬ ਹੀ ਨਹੀਂ ਇਹਨਾਂ ਨੂੰ।
ਭਰਦੇ ਭਰਦੇ। ਠੀਕ ਹੈ। ਠੀਕ ਹੈ। ਇਹ ਕਿੰਨੇ ਕੁ ਕੁਆਂਟਲ ਦੀਆਂ ਹੋਣਗੀਆਂ?
ਇਹ ਮੇਰੇ ਖਿਆਲ 11 ਦੀਆਂ ਖਣੀ, ਇੱਥੇ ਲਿਖਿਆ ਹੀ ਹੈ ਇਹ।
ਠੀਕ।
ਲਿਖਿਆ ਹੀ ਹੋਊਗਾ ਇੱਥੇ ਡੈਕਸ।
ਇਹ ਐਤਕੀ ਬਣਾਈਆਂ ਬਈ? 25 ਲਿਖਿਆ ਪਿਆ 2000 ਹਨਾ?
ਨਹੀਂ, ਇਹ ਲਿਆਂਦੀਆਂ 24 ਪਲੇਟ 25 ਦੀ ਲਾਤੀ।
ਅੱਛਾ, ਪਲੇਟ 25 ਦੀ ਲਾਈ।
ਬਾਕੀ ਇੱਥੇ ਵਜਨ ਲਿਖਿਆ ਹੋਊਗਾ ਇਹਨਾਂ ਦਾ, ਲਿਖਿਆ ਹੋਊਗਾ
ਹਾਂ, ਵੇਟ ਲਿਖਿਆ ਹੈ, ਹਾਂ, 11 ਕੁਆਂਟਲ ਤੇ 70 ਕਿਲੋ ਦੀਆਂ।
ਹਾਂ, 11 ਕੁਇੰਟਲ ਹੂੰ।
12 ਕੁਆਂਟਲ ਹੀ ਹੋ ਗਿਆ ਹਨਾ। ਬਹੁਤ ਭਾਰੀਆਂ। ਕਿਹੜੇ ਕਿਹੜੇ ਟਰੈਕਟਰ ਖਿੱਚ ਲੈਂਦੇ ਇਹਨੂੰ?
ਇਹ 3630 ਵੀ ਖਿੱਚ ਲੈਂਦਾ।
Two wheel?
Two ਮਗਰ ਦਾ, ਫੋਰ ਵੀਲ ਮਗਰ ਹੀ ਪਾਈਆਂ ਆਪਾਂ, ਤੇ 56 ਵੀ ਤਾਂ ਫਿਰ ਖਿੱਚਦਾ ਹੀ ਖਿੱਚਦਾ।
ਅੱਛਾ, ਫੋਰ ਵੀਲ ਹੀ ਖਿੱਚਦਾ। ਖਿੱਚਦਾ ਹੀ ਖਿੱਚਦਾ। ਠੀਕ ਹੈ, ਠੀਕ ਹੈ।
ਪਰ ਉਹ ਆਮ ਨਾਲੋਂ ਰੈਲੀਆਂ ਚੱਲਦੀਆਂ,
ਉਵੇਂ ਨਜਾਇਜ਼ ਜਿਵੇਂ ਹੁਣ ਭਾਰੀਆਂ ਉਵੇਂ ਨਜਾਇਜ਼ ਤੰਗ ਨਹੀਂ ਕਰਦੀਆਂ।
ਤੰਗ ਤੰਗ ਨਹੀਂ ਕਰਦੀਆਂ। ਹੂੰ,
ਮੈਂ ਸ਼ੁੱਧਤਾ ਦਾ ਕਰਕੇ ਨਾ, ਜੇ ਸ਼ੁੱਧ ਆ ਤਾਂ।
ਦੁੱਧ ਤਾਂ ਦਾ।
ਸਹੀ ਹੈ। ਤੇ ਆਹ ਟਰਾਲੇ ਦੀ ਹਿਸਟਰੀ ਦੱਸ ਫਿਰ ਸਾਨੂੰ।
ਇਹ ਆਪਾਂ ਗੋਬਿੰਦਗੜ੍ਹੋਂ ਬਣਾਏ ਬਾਈ, ਆਹ ਬੋਰ ਕੋਲ ਗੋਬਿੰਦਗੜ੍ਹ ਨੂੰ,
ਠੀਕ ਹੈ।
ਉੱਥੋਂ ਬਣਾਇਆ ਸੀ।
ਇਹ ਇੱਕ ਤਾਂ ਉਹ ਦੂਜਾ ਬਿਲਗਾ ਟਾਈਪ ਬਣਾਈ ਬੈਠੇ ਆ, ਇਹ ਉੱਤੋਂ ਚੌੜਾ ਜਿਹਾ ਬਣਾਈ ਬੈਠੇ ਆ, ਇਹ ਕਿਵੇਂ ਪਸੰਦ ਆ?
ਹਾਂ, ਇਹ ਪਸੰਦ ਇੱਕ ਤਾਂ ਗਾਟੇ ਕਰਕੇ, ਉਹ ਜਿਹੜੇ ਬਿਲਗਾ ਟਾਈਪ ਉਹ ਗਾਟਾ ਜਮਾਂ ਹੀ ਥੱਲੇ ਜਾ ਵੜਦਾ।
ਠੀਕ ਹੈ।
ਤੇ ਉਹ ਕਈ ਵਾਰੀ ਜਦੋਂ ਵੱਟ ਵੁੱਟ ਟਪਾਉਂਦੇ ਨਾ ਪਰਾਲੀ ਲਾ ਕੇ ਤੇ ਵਿੱਚ ਫਸ ਜਾਂਦੀ ਹੈ।
ਹਾਂ। ਫਸਦੀ ਆ ਜਾਣੀ।
ਬਾਕੀ ਚੱਲਣ ਚੁੱਲਣ 'ਚ ਬਹੁਤ ਚੰਗਾ।
ਅੱਛਾ,
ਠੀਕ ਹੈ, ਵਧੀਆ।
ਇਹ ਰੰਗ ਰੁੰਗ?
ਰੰਗ ਰੁੰਗ ਵੀ ਓਕੇ ਆ ਬਈ।
ਕਿੰਨਾ ਕਿੰਨਾ ਟਾਈਮ ਹੋ ਗਿਆ ਵੀ ਇਹਦਾ ਨਵਾਂ ਵਾਂਗੂ ਹੀ ਪਿਆ ਰੰਗ ਦਾ ਨਾ?
ਇਹਨੂੰ ਆਪਾਂ ਨੂੰ ਹੋ ਗਏ ਹੋਣੇ 2 ਸਾਲ।
ਅੱਛਾ।
1.5, 2 ਸਾਲ ਹੋ ਗਏ ਹੋਣੇ।
ਠੀਕ ਹੈ। ਇਹ 16 7?
ਇਹ 15 7।
ਅੱਛਾ, 15 7 ਹੈ।
15 7। ਇਹ ਤੁਹਾਡੀ ਵੀਡੀਓ ਵੇਖ ਕੇ ਬਣਾਇਆ ਸੀ ਆਪਾਂ।
ਠੀਕ ਹੈ। ਅੱਛਾ ਯਾਰ।
ਇਹ ਵੀਡੀਓ ਨਹੀਂ ਕਰਕੇ ਆਈ ਜਿਹੜੇ ਮਹਾਵੱਧਰ ਟਰਾਲਾ ਆਇਆ।
ਹਾਂ।
ਖੱਟੇ ਰੰਗ ਦਾ।
ਠੀਕ ਹੈ।
ਤੇ ਉਦੋਂ ਤੁਹਾਡੀ ਵੀਡੀਓ ਵੇਖ ਕੇ ਆਪਾਂ ਫਿਰ ਗਏ ਸੀ।
ਠੀਕ ਹੈ ਯਾਰ ਬਾਈ, ਹੈ ਇੰਨਾ ਸੀਰੀਅਸ ਲੈਨੇ ਆਪਣੇ ਚੈਨਲ।
ਹੋਰ।
ਠੀਕ ਹੈ, ਵਧੀਆ ਲੱਗੀ ਇਹਨਾਂ ਦੀ ਕੁਆਲਿਟੀ ਹੈ।
ਚੈਨਲ ਤੇਰਾ ਚੈਨਲ ਤੇ ਵਧੀਆ ਹੀ ਹੁੰਦੇ ਕੰਮ, ਸਹੀ ਹੁੰਦੇ ਆ।
ਠੀਕ ਹੈ ਭਰਾ।
ਨੌਲੇਜ ਵਾਲੀਆਂ ਚੀਜ਼ਾਂ ਹੀ ਹੁੰਦੀਆਂ।
ਧੰਨਵਾਦ, ਮਿਹਰਬਾਨੀ। ਤੇ ਟਾਟਾ ਸੇਲ ਚ ਬਣਾਇਆ ਬਾਈ ਸਾਰਾ ਹੈ?
ਸੇਲ 'ਚ ਆ ਸਾਰਾ।
ਤੇ ਇਹ ਪੈਸੇ ਬਹੁਤ ਖਿੱਚ ਕੇ ਹੋਊਗਾ ਬਾਈ?
ਪੈਸੇ ਤਾਂ ਉਦੋਂ ਖਿੱਚ ਹੀ ਗਏ, ਟਾਇਰ ਟੂਰ ਸਾਰਾ ਹਿੱਸਾ ਪਾ ਕੇ 4.5 ਦੇ ਨੇੜੇ ਹੀ ਹੋ ਗਿਆ ਸੀ।
4.5 ਲੱਖ ਦਾ। ਤੇ ਬਈ ਟਾਇਰ ਵੀ ਯਾਰ ਕਵਾੜਿਆਂ ਦੀ ਗੁੱਡੀ ਵਰਗੇ ਹਨਾ, ਕਵਾੜਿਆਂ ਵਰਗੀਆਂ ਗੁੱਡੀਆਂ ਵਾਕਈ ਯਾਰ। ਕਿਹੜੀ ਕੰਪਨੀ ਆ ਟਾਇਰ ਇਹ?
ਇਹ ਜੇਕੇ ਵਿਕਰਾਂਤ ਦੇ ਆ।
ਹਾਂ, ਆਹ ਗੁੱਡੀ ਮੰਨ ਲਾ MRF ਚ ਨਹੀਂ ਆਉਂਦੀ ਹਨਾ?
MRF 'ਚ ਨਹੀਂ ਆਉਂਦੀ ਇਹ।
ਨਹੀਂ ਆਉਂਦੀ। ਇਹ ਆਪਣੇ ਨਾ ਉਹਦੇ ਉਹ ਦਵਾਬੇ ਚੋਂ ਮੁੰਡੇ ਆਏ ਸੀ, ਉਹਨਾਂ ਨੇ ਵੀ ਜੇਕੇ ਦੇ ਗੁੱਡੀ ਮਾਰਿਆ ਨਹੀਂ ਪਵਾਏ।
MRF ਦਾ ਇੱਕ ਹੋਰ ਆ ਬਈ, ਰਿਸ਼ਤੇਦਾਰ ਨੇ ਪਵਾਈ ਸੀ ਆਪਣੇ ਟਰਾਲੇ ਦੀ।
ਅੱਛਾ।
MRF ਦਾ ਟਾਇਰ ਨਾ ਟਰਾਲੇ ਤੇ ਸੁੱਕਦਾ, ਉਹ ਹਾਰਡ ਆ।
ਸੁੱਕ ਜਾਂਦਾ।
ਇਹ ਟਾਇਰ ਨਾ ਨਰਮ ਆ ਥੋੜਾ ਜਿਹਾ। ਤੁਸੀਂ ਜਦੋਂ ਕਦੇ ਨਵੇਂ ਟਾਇਰ ਵੀ ਵੇਖੋਗੇ ਨਾ, ਉੱਥੇ ਬਿਨਾਂ ਹਵਾ ਤੋਂ ਪਏ ਨੱਪ ਕੇ ਵੇਖੋ ਜੀ।
ਠੀਕ ਹੈ।
ਇਹ ਐਂ ਨੱਪੀ ਦਾ, ਉਹ ਨਹੀਂ, ਉਹ ਤਾਂ ਹੀ ਸੁੱਕਦਾ ਟਾਇਰ।
ਤੇ ਅੱਛਾ, ਫਿਰ ਇਹ ਲੋਡ ਤੇ ਬਹਿੰਦਾ ਬੁੰਦਾ ਤਾਂ ਨਹੀਂ ਜ਼ਿਆਦਾ?
ਨਹੀਂ ਨਹੀਂ, ਜ਼ਿਆਦੇ ਨਹੀਂ। ਨਹੀਂ ਨਹੀਂ, ਜ਼ਿਆਦਾ ਨਹੀਂ, ਬਸ ਊਂ ਵੀ ਇਹਦੇ 'ਚ ਥੋੜੀ ਜਿਹਾ ਪੋਲਾ ਹੈ।
ਚੌੜਾ ਨਹੀਂ ਹੁੰਦਾ ਉਹ? ਆਹੋ, ਸੌਫਟ ਵਾਲਾ ਇਹ। ਉਹ ਸੁੱਕ ਜਾਂਦਾ ਨਾ ਫਿਰ ਆਪਣੇ ਚੱਲਣਾ 6 ਮਹੀਨੇ ਤਾਂ ਹੁੰਦਾ। ਉਹ ਜਿਹਨੇ ਲਗਾਤਾਰ ਚਲਾਉਣਾ ਮੇਰੇ ਹਿਸਾਬ 'ਚ MRF ਉਹਨੂੰ ਠੀਕ ਹੈ।
ਹਾਂ, ਉਹਨੂੰ ਠੀਕ ਹੈ, ਜਿਹਨੇ ਲਗਾਤਾਰ ਨਾ ਕਿਰਾਏ ਕਰੂਏ ਤੇ ਕੰਮ ਕਰਨਾ ਉਹਨੂੰ ਠੀਕ।
ਠੀਕ ਹੈ। ਤੇ ਵਜਨ ਵੁਜਨ ਕਿੰਨਾ ਕੁ ਪੈ ਜਾਂਦਾ ਇਹਦੇ 'ਚ?
ਵਜਨ ਤਾਂ ਬਹੁਤ ਪੈ ਜਾਂਦਾ, ਉੱਤੋਂ 9 ਫੁੱਟ ਬਣ ਜਾਂਦਾ।
ਉੱਤੋਂ ਚੌੜਾ ਬਹੁਤ ਹੋ ਜਾਂਦਾ ਨਾ। ਠੀਕ ਹੈ। ਕਿੰਨੀ ਕਣਕ ਕੁਣਕ ਵੇਖੀ ਪਾ ਕੇ ਕਿੰਨੇ ਕੁ?
ਕਣਕ ਇਹਦੇ 'ਚ ਯਾਰ 100 ਪਈ ਸੀ 42 ਕੁਆਂਟਲ ਖਣੀ।
ਅੱਛਾ, 142 ਕੁਆਂਟਲ।
ਇੰਨੀ ਕੁ ਕੰਡਾ ਕਰਾਇਆ ਸੀਗਾ। ਹਾਂ,
ਜਿਵੇਂ ਇਹਦਾ ਬੈੱਡ ਚੌੜਾ, ਇਹਦਾ ਢੇਰ ਬਹੁਤ ਤਕੜਾ ਲੱਗ ਜਾ ਉੱਤੇ।
ਬਹੁਤ ਉੱਚੀ ਕੱਢ ਲਾ ਵਿਚਾਲੇ ਜਿੰਨੀ ਮਰਜ਼ੀ, ਉਹ ਤਾਂ ਨੂੰ ਜਾ ਵੜਦੀ ਹੈ ਮਸ਼ੀਨ ਦੇ ਉਹਦੇ ਨਾਲ ਲੱਗ ਜਾਂਦੀ ਆ ਔਗਰ ਜੇ ਦੇ, ਐਡੀ ਉੱਚੀ ਨਿਕਲ ਜਾਂਦੀ।
ਹਾਂ ਅੱਛਾ, ਠੀਕ ਹੈ। ਫਿਰ ਤਾਂ ਯਾਰ ਵਧੀਆ। ਇਹ ਵੀ ਸੰਦਾਂ ਦਾ ਸ਼ੌਂਕ ਆ ਬਾਈ ਨੂੰ ਪੂਰਾ ਹਨਾ। ਦੇਖੋ ਆਪਣੇ ਏਰੀਏ ਦੇ ਵਿੱਚ ਵਿਰਲੇ ਬੰਦੇ ਹੀ ਬਈ ਤੁਹਾਡੇ ਵਾਂਗੂ ਜਿਹੜੇ ਸੰਦਾਂ ਦੇ ਪੈਸਾ ਲਾਉਂਦੇ। ਨਹੀਂ ਧੂਆ ਘੜੀਸੀ ਕਰਦਾ ਮੇਰੇ ਵਰਗਾ ਹਰੇਕ ਟਾਈਮ ਪਾਸ ਹੀ। ਚਲੋ ਵਧੀਆ ਬਾਈ। ਤੇ ਇਹ ਪਲਾਉ ਕਦੋਂ ਲਏ ਸੀ ਬਾਈ?
ਇਹ ਪਲਾਉ ਨੂੰ ਤਾਂ 3 ਸਾਲ ਹੋ ਗਏ ਹੋਣੇ ਬਈ।
ਠੀਕ ਹੈ। ਇਹ ਇਹਨਾਂ ਦਾ ਰੰਗ ਜਿਹਾ ਕਾਹਤੋਂ ਲਹਿ ਗਿਆ ਬਾਈ ਯਾਰ?
ਇਹ ਰੰਗ ਨਾ ਅਸੀਂ ਪਤਾ ਜਦੋਂ ਲਿਆਏ ਪਹਿਲੇ ਸਾਲ ਤੇ ਅਸੀਂ ਇਹ ਦਰਖਤ ਹੇਠਾਂ ਕੱਢਤੇ, ਤੇ ਉਹ ਸਿਆਲ 'ਚ ਨਾ ਉੱਤੋਂ ਚਿਉਂ ਚਿਉਂ ਕੇ ਪਾਣੀ ਡਿੱਗ ਡਿੱਗ ਦਰਖਤ ਦਾ।
ਹਾਂ। ਅੱਛਾ। ਹਾਂ, ਤਾਂ ਹਨਾ ਤਾਂ ਲਿਆ ਇਹ। ਮੈਂ ਆਖੀ ਜਾਵਾਂ ਯਾਰ, ਮੈਂ ਕਿਹਾ ਕਿਤੇ ਲੈਮਕਨ ਦੀ ਕੁਆਲਿਟੀ ਕੂਲਟੀ ਬਾਹਲੀ ਚੰਗੀ ਆ ਵੀ ਉਹਦਾ ਨਹੀਂ ਲਿਆ, ਪਰ ਇਹ ਫਿਰ ਇਹ ਥੋੜਾ ਸਿੱਲਾ ਜ਼ਿਆਦਾ ਰਿਹਾ ਤਾਂ ਕਰਕੇ ਹੋਇਆ ਹਨਾ।
ਹਾਂ, ਉਹ ਫਿਰ ਉੱਤੇ ਪਈ ਗਈ ਨਾ ਤਰੇਲ ਸਾਰਾ ਸਿਆਲ ਹੀ ਪਈ ਗਈ। ਤੇ ਨਹੀਂ ਨਹੀਂ, ਬਹੁਤ ਵਧੀਆ ਬਾਈ, ਲਿੰਕ ਬਹੁਤ ਵਧੀਆ ਚੱਲਦੇ ਆ।
ਊਂ ਤਾਂ ਜਾਣੀ ਵਧੀਆ ਹੀ ਆ ਇਹਨਾਂ ਨੂੰ। ਕੋਈ ਕਮੀ ਨਹੀਂ ਆਪਾਂ ਕਹਿ ਸਕਦੇ। ਆਪਣੇ ਵੀ ਬਹੁਤ ਵਧੀਆ ਲੱਗੇ ਬਈ ਇੱਕ ਸਾਰ।
ਆ ਤੂੰ ਚਲਾਈ ਆ ਹੁਣ, ਐ ਮਾਰਦੇ ਲੱਗ ਲੱਗ ਕੇ।
ਹਾਂ, ਨਹੀਂ ਨਹੀਂ, ਪੂਰੇ ਵਧੀਆ। ਇਹ ਕਿੰਨੇ ਕੁ ਦੇ ਆਉਂਦੇ ਬਈ?
ਇਹ ਉਦੋਂ ਲਏ ਸੀਗੇ ਆਪਾਂ, ਸਬਸਿਡੀ ਆਈ ਸੀਗੀ ਆਪਾਂ ਨੂੰ ਇਹਨਾਂ ਦੇ ਉਦੋਂ।
ਅੱਛਾ।
ਤੇ ਆਪਾਂ ਮੇਰੇ ਖਿਆਲ 82 ਗਣੀ 83,000 ਰੁਪਇਆ ਭਰਨਾ ਪਿਆ ਸੀਗਾ।
ਠੀਕ ਹੈ, ਬਾਕੀ ਸਬਸਿਡੀ ਆ ਗਈ।
ਬਾਕੀ ਸਬਸਿਡੀ।
ਊਂ ਤਾਂ ਹੋਣੇ ਆ 1.5-2 ਲੱਖ ਦੇ ਇਹ।
ਇਹ ਬਾਈ 2 ਤੋਂ ਉੱਤੇ ਹੀ ਆ, ਮੇਰੇ ਖਿਆਲ 2.25 ਤੇ 2.5 ਦੇ।
ਅੱਛਾ, ਇਹਨਾਂ ਦੇ ਭੂਰ ਦੇ ਹੀ।
ਭੂਰ ਦੇ।
ਅੱਛਾ, ਤੇ ਜਿਹੜੇ ਲੈਮਕਣ ਵਾਲੇ ਉਹ ਇਦੋਂ ਹੀ ਮਹਿੰਗੇ ਹੋਣੇ ਤਾਂ?
ਉਹ ਤਾਂ ਬਾਈ 3 ਤੋਂ ਤਾਂ ਜਾਂਦੇ।
ਅੱਛਾ ਯਾਰ।
ਹਾਂ।
ਠੀਕ ਹੈ। ਇਹ ਫਿਰ ਉਦੋਂ ਵੀ ਤੁਸੀਂ ਵਾਹੁੰਦੇ ਹੁੰਦੇ ਤਾਂ ਹੀ ਲਏ ਸੀ ਬਾਈ?
ਹਾਂ, ਉਦੋਂ ਪਹਿਲਾਂ ਅਸੀਂ ਕਣਕ ਵਾਲੇ ਵਾਹਣ 'ਚ ਮਾਰੇ ਸੀ ਉਦੋਂ।
ਠੀਕ ਹੈ।
30-35 ਕਿੱਲੇ ਵਾਹਣ ਮਾਰਿਆ ਸੀ।
ਠੀਕ ਹੈ ਬਾਈ। ਤੇ ਇਹ ਬਈ ਯਾਰ ਊਂ ਆਪਣੇ ਏਰੀਏ 'ਚ ਵੇਖ ਲਾ ਹਨਾ, ਜਮਾਂ ਨਵੀਂ ਚੀਜ਼ ਹੀ ਆ। ਹੁਣ ਮੈਂ ਲੈ ਕੇ ਆਇਆ ਨਾ ਬਈ, ਤੇ ਯਾਰ ਹਰੇਕ ਬੰਦਾ ਐਂ ਉੱਡ ਕੇ ਜੇ ਵੇਖੇ ਵੀ ਯਾਰ ਇਹ ਕੀ ਸ਼ੈ ਲਈ ਜਾਂਦੇ ਨਾ ਵੀ ਆਪਣੇ।
ਲੋਕੀ ਥੋੜ੍ਹੇ ਜਿਹੇ ਹਾਂ ਨਾ ਨਵੇਂ ਕੰਮ ਤੋਂ ਡਰਦੇ ਆ।
ਡਰਦੇ ਆ।
ਹੁਣ ਮੈਂ ਪਰਾਲੀ ਐਤਕੀ ਹੁਣ ਮਲਚਰ ਲਾ ਕੇ, ਸੁਪਰ ਸੀਡਰ ਲਾ, SMS ਲਾ ਕੇ ਵੱਢੀ ਜਾਂਦਾ।
ਹਾਂ।
ਸਾਰੇ ਹੁਣ ਮੈਨੂੰ ਐਂ ਜਿਹੜਾ ਮਿਲਦਾ ਕਿ ਕਿਵੇਂ ਨੱਪੇਗਾ ਤੂੰ, ਕਿਵੇਂ ਨੱਪੇਗਾ, ਗਲਤ ਕਰ ਲਿਆ ਉਹ। ਮੈਂ ਸਾਰਾ ਕੁਝ ਹੋ ਜੂਗਾ, ਨੱਪੀ ਜਾਊਗੀ।
ਤੇ ਮਸ਼ੀਨ ਤੇ ਵੀ SMS ਲਾਦਾ ਹੈ?
ਹਾਂ, ਮਸ਼ੀਨ ਤੇ ਇੱਕ।
ਮਸ਼ੀਨਾਂ ਕਦੋਂ ਤੋਂ ਚਲਾ ਰਹੇ ਹੋ ਬਈ ਤੁਸੀਂ?
ਮਸ਼ੀਨ ਬਾਈ 2008 ਤੋਂ।
2008 ਤੋਂ ਚਲਾ ਰਹੇ ਆ।
ਹਾਂ।
ਠੀਕ ਹੈ। ਉਹ ਉਦੋਂ ਦੀਆਂ ਹੀ ਦੋ ਆ ਬਈ?
ਉਦੋਂ ਨਹੀਂ, ਪਹਿਲਾਂ ਆਪਾਂ ਕਰਤਾਰ ਲਿਆਂਦੀ ਸੀ ਇੱਕ।
ਠੀਕ ਹੈ ਬਈ।
ਫਿਰ ਉਦੋਂ ਬਾਅਦ ਤਾਂ ਬਸ ਦੋ ਹੀ ਚੱਲੀ ਜਾਂਦੇ।
ਠੀਕ ਹੈ। ਆ ਜਾ ਬਈ, ਛਾਵੇਂ ਆਈਏ ਬਾਈ ਮਿੱਤਰਾ ਆਪਾਂ ਪਹਿਲਾਂ ਤਾਂ। ਨਹੀਂ ਬਾਈ, ਇਹ 2008 ਚ ਪਹਿਲੋਂ ਪਹਿਲ ਕਿਹੜੀ ਲਈ ਮਸ਼ੀਨ ਤੁਸੀਂ?
ਪਹਿਲਾਂ ਕਰਤਾਰ ਹੀ ਲਈ ਸੀ ਇਹ ਆਪਣੀ। ਪਹਿਲਾਂ ਇੱਕ ਟਰੈਕਟਰ ਵਾਲੀ ਸੀਗੀ।
ਅੱਛਾ ਜੀ।
ਉਹ ਫਿਰ ਇਹ ਸਾਡੇ ਆਉਂ ਸੀ, ਸਾਡੇ ਨਾ ਇੱਧਰ ਨਰਮਾ ਹੁੰਦਾ ਸੀ ਪਹਿਲਾਂ।
ਠੀਕ ਹੈ।
ਤੇ ਝੋਨਾ ਲੱਗਦਾ ਸੀ ਘੱਟ। ਤੇ ਬੜੀ ਸਾਨੂੰ ਸਮੱਸਿਆ ਆਉਂਦੀ ਝੋਨੇ ਵੇਲੇ ਤਾਂ ਸਾਨੂੰ ਮਿਲਦੀ ਨਹੀਂ ਸੀ ਮਸ਼ੀਨ।
ਅੱਛਾ।
ਬਹੁਤ ਸਾਲ ਅਸੀਂ ਹੱਥਾਂ ਨਾਲ ਹੀ ਕਰਾਉਂਦੇ ਰਹੇ ਹਾਂ।
ਠੀਕ ਹੈ।
ਤੇ ਕਣਕ ਵੇਲੇ ਵੀ ਪ੍ਰੋਬਲਮ ਆਉਂਦੀ ਸਾਨੂੰ।
ਠੀਕ ਹੈ।
ਕਿਉਂ ਇੱਧਰ ਮਸ਼ੀਨਾਂ ਆਉਂਦੀਆਂ ਲੇਟ ਨਰਮੇ ਵਾਲਾ ਏਰੀਆ ਕਰਕੇ। ਸਾਡੇ ਝੋਨੇ ਵਾਲੀ ਕਣਕ ਹੁੰਦੀ, ਬੜਾ ਔਖੇ ਹੁੰਦੇ। ਫਿਰ ਉਦੋਂ ਫਿਰ ਟਰੈਕਟਰ ਵਾਲੀ ਲਿਆਂਦੀ। ਫਿਰ ਉਹਨੇ ਝੋਨੇ 'ਚ ਇੰਨੀ ਕਾਢ ਜੀ ਨਾ ਕੱਢੀ ਤੇ ਫਿਰ ਵੱਡੀ ਲਿਆਂਦੀ। ਉਦੋਂ ਬਾਅਦ ਬਸ ਚੱਲੀ ਜਾਂਦਾ ਕੰਮ।
ਬਾਬੇ ਦੀ ਮਿਹਰ ਨਾਲ ਇੱਕ ਤੋਂ ਦੋ ਕਰ ਰਹੇ ਆ।
ਬਸ ਹਾਂ, ਇੱਕ ਤੋਂ ਦੋ ਕਰ।
ਹੁਣ ਕਿਹੜਾ ਕਿਹੜਾ ਮਾਡਲ ਆ? ਹੁਣ ਵੀ ਬਦਲੀ ਮਸ਼ੀਨ?
ਹੁਣ ਆਹ ਇੱਕ 19 ਸੀਗੀ, ਵੇਚ ਕੇ ਐਤਕੀ 23 ਲਿਆਂਦੀ ਆਪਾਂ।
ਠੀਕ ਹੈ।
ਇੱਕ 24 ਮਾਡਲ ਆ।
ਦੋਵੇਂ ਕਰਤਾਰ ਹੀ ਆ?
ਕਰਤਾਰਾਂ ਹੀ।
ਤੇ ਬਈ SMS ਯਾਰ ਕਿਵੇਂ ਇਰਾਦਾ ਬਣਾਇਆ ਫਿਰ? SMS ਆਪਦੇ ਮਾਰੇ ਨਹੀਂ ਕਿ ਊਂ ਹੈਗਾ ਕੰਮ ਏਰੀਏ 'ਚ ਆਪਣੇ?
ਨਹੀਂ, ਕੰਮ ਤਾਂ ਇੰਨਾ ਨਹੀਂ, ਮੈਂ ਕਿਹਾ ਚਲਾਈਏ ਕੰਮ ਫੇਰ ਹੀ ਵੇਖ ਕੇ ਚੱਲਣਗੇ।
ਨਹੀਂ, ਬਹੁਤ ਇਹ ਸੋਚ ਬਈ ਚੰਗੀ ਹੈ, ਸਹੀ ਗੱਲ ਆ। ਹੁਣ ਮੰਨ ਲਓ ਵੀ ਜੇ ਸੁੱਖ ਸਹੂਲਤ ਜਾਂ ਸੰਦ ਹੋਣਗੇ ਫੇਰ ਹੀ। ਹੁਣ ਜਿਵੇਂ ਮੈਂ ਸਾਡੇ ਏਰੀਏ 'ਚ ਜੇ ਸਾਡੇ ਉੱਧਰ ਹੁੰਦੀ ਤਾਂ ਮੈਂ SMS ਤੋਂ ਵਢਾ ਲੈਣਾ ਸੀ। ਹੈਂ, ਤੇ ਹੁਣ ਮੰਨ ਲਓ ਵਿੱਚੋਂ ਹੋਰ ਵੀ ਬੰਦਿਆਂ ਦਾ ਇਰਾਦਾ ਤਾਂ ਹੋਊਗਾ, ਪਰ ਜਦੋਂ
ਨੱਪੀ ਆ ਪਰਾਲੀ, ਤੇਰਾ ਵਾਹਣ ਵੇਖਣਗੇ ਕੋਈ ਗਾਂਹ ਨੂੰ ਦੋ ਤਿੰਨ ਤਾਂ ਰਲਣਗੇ।
ਰਲਣਗੇ, ਰਲਣਗੇ, ਸਹੀ ਗੱਲ ਆ। ਇਹ ਬਈ ਜਿਹੜਾ ਬੰਦਾ ਮੰਨ ਲਓ ਪਹਿਲ ਕਰ ਸਕਦਾ ਉਹ ਤਾਂ ਕਰੇ ਯਾਰ, ਹਨਾ।
ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ। ਚਲ SMS ਵਾਲਾ ਬਹੁਤ ਵਧੀਆ ਕਰਿਆ।
ਹੁਣ ਐਤਕੀ ਸਾਨੂੰ ਕਿਸੇ ਗਾਹਕ ਨੇ ਨਹੀਂ SMS ਦਾ ਕਿਹਾ ਸੀ, ਬਸ ਅਸੀਂ ਆਪਦੇ ਮਰਾਂ ਹੀ ਲਵਾਇਆ। ਤੇ ਹੁਣ ਆਹ ਸਾਡਾ ਵੇਖ ਕੇ ਤੇ ਦੋ ਗਾਹਕ ਬਣ ਗਏ।
ਅੱਛਾ।
ਆਂਹਦੇ ਵੀ ਆਪਾਂ SMS ਨਾਲ ਵੱਢਣਾ, ਅਸੀਂ ਆਪ ਨੱਪਣੀ।
ਚੱਲ ਫਿਰ ਤਾਂ ਵਧੀਆ ਯਾਰ, ਐਂ ਬਈ ਸਹੀ ਗੱਲ ਆ, ਜ਼ਰੂਰੀ ਅੜੀ ਵੀ ਨਹੀਂ ਰੱਖਣੀ ਵੀ ਅੱਗ ਨਹੀਂ ਲਾਉਣੀ ਆਪਾਂ, ਹਨਾ। ਅੜੀ ਦਾ ਵੀ ਕੋਈ ਫਾਇਦਾ ਨਹੀਂ ਇਹਦਾ, ਬਾਕੀ ਫਾਇਦਾ ਹੀ ਹੈ ਬਈ ਹਨਾ ਆਪਣੇ ਵਾਹਣ 'ਚ।
ਇਹ ਬਹੁਤ ਫਾਇਦਾ ਬਾਈ, ਮੇਰੇ ਮਸੇਰ ਆ। ਤੇ ਉਹ ਨੱਪਦੇ ਆ, 4-5 ਸਾਲ ਹੋ ਗਏ ਉਹਨਾਂ ਨੂੰ।
ਅੱਛਾ।
ਤੇ ਉਹਨਾਂ ਨੇ ਐਤਕੀ ਮਿੱਟੀ ਚੈੱਕ ਕਰਾਈ ਸੀ, ਉਹਦੇ ਵੀ ਰੂੜੀ ਦੀ ਮਾਤਰਾ ਫੁੱਲ ਆ ਤੁਹਾਡੇ।
ਹੈਂ ਹੈਂ।
ਆਹ ਤੱਤ ਤਾਂ ਬਣਦੀ ਹੀ ਬਈ ਅਕਸਰ ਹਨਾ ਇੰਨੇ ਨਾੜ ਦੇ।
ਅੱਧੀ ਰੇਹ ਪਾਉਂਦੇ ਆ ਇਹਦੇ ਅਸੀਂ।
ਇਹ ਤਾਂ ਹੈਗਾ ਹੀ ਹੈਗਾ ਬਾਈ, ਫਰਕ ਤਾਂ ਪੈਂਦਾ ਹੀ ਆ। ਤੇ ਇਹ SMS ਨਾਲ ਮੰਨ ਲਾ ਮਸ਼ੀਨ ਤੇ ਲੋਡ ਪੈਂਦਾ?
ਲੋਡ ਤਾਂ ਪੈਂਦਾ ਬਾਈ।
ਕਿੰਨਾ?
9 ਕੁ ਕਿੱਲੇ ਵੱਢਦੀ ਹੈ ਬਸ, 9-10।
ਅੱਛਾ, ਝੋਨੇ ਦੇ?
ਹਾਂ, ਊਂ 16-17 ਕਿੱਲੇ ਵੱਢ ਜਾਂਦੀ ਹੈ।
ਊਂ 16-17 ਵੱਢਦੀ। ਤੁਸੀਂ ਫਿਰ ਇਕੱਲਾ ਆਪਦੇ ਹੀ ਚਲਾਇਆ ਹੋਣਾ, ਕਿਸੇ ਨੇ ਤਾਂ ਫਿਰ ਆਖਿਆ ਹੀ ਨਹੀਂ ਹੋਣਾ ਨਾ ਚਲਾਉਣ ਨੂੰ?
ਹਾਂ, ਨਹੀਂ, ਊਂ ਚਲਾਉਣਾ, ਪਰ ਉਹ ਝੋਨਾ ਹਰਾ ਉਹਨਾਂ ਦੇ।
ਅੱਛਾ, ਜਿਨ੍ਹਾਂ ਨੇ ਅੱਛਾ, ਦੋ ਘਰਾਂ ਦੇ ਆ।
ਆਂਹਦੇ ਆ ਵੀ ਚਲਾਵਾਂਗੇ।
ਇਹਦਾ ਫਿਰ ਖਰਚਾ ਕਿੰਨਾ ਕੁ ਵਧੂਗਾ ਬਈ ਕੋਈ? ਮੌਕੇ ਤੇ ਵੇਖ ਲਓਗੇ?
ਉਹਦਾ ਮੌਕੇ ਤੇ ਊਂ ਪਰ ਆਸੇ ਪਾਸਿਓਂ ਕੀਤਾ ਹੀ ਪਤਾ, ਆਂਹਦੇ ਵੀ ਚੱਲੀ ਜਾਂਦਾ 1000 ਕੁ ਰੁਪਈਆ ਵੱਧ।
1000 ਰੁਪਈਆ ਵੱਧ। ਹਾਂ। ਠੀਕ ਹੈ, ਜੇ ਮੰਨ ਲਾ 1600-1700 ਹੋਵੇ ਤਾਂ ਜਿਵੇਂ 2700-2800 ਬਣ ਐਂ ਬਣ ਗਿਆ।
ਬਸ, ਹਾਂ।
ਬਾਕੀ ਏਰੀਏ ਏਰੀਏ ਦਾ ਭਾਅ।
ਬਾਕੀ ਆਪਣੇ ਤਾਂ ਬਾਈ ਪੁਰਾਣੇ ਹੀ ਆ, 2008 ਦੇ, ਕੁਛ ਤਾਂ ਸਾਡੇ ਆਪਦੇ ਘਰ ਹੀ ਆ, ਪੱਕੇ ਹੀ ਆ ਆਪਣੇ ਤਾਂ।
ਠੀਕ ਹੈ।
ਬਸ ਜਿਹੜਾ ਸਾਰੇ ਕਰਨਗੇ ਬਸ ਠੀਕ ਹੋਊ।
ਠੀਕ, ਆਹੋ ਸਹੀ ਗੱਲ ਆ। ਚੱਲ ਇਹ ਤਾਂ ਵਧੀਆ ਕਰਿਆ ਬਾਈ ਫਿਰ। ਤੇ ਠੀਕ ਹੈ ਬਾਈ, ਚੱਲ ਹੁਣ ਜਾਈਏ ਅਸੀਂ।
ਹਾਂ, ਧੰਨਵਾਦ।
ਫੇਰ ਮਿਲਾਂਗੇ ਬਾਈ।
ਬਹੁਤ ਬਹੁਤ ਤੁਹਾਡਾ।
ਧੰਨਵਾਦ ਤੁਹਾਡਾ ਬਾਈ, ਜਿਹੜਾ ਸਾਨੂੰ ਸਮਾਂ ਦਿੱਤਾ, ਨਾਲੇ ਸਾਨੂੰ ਬੁਲਾਉਣ ਦਿੱਤੇ।
ਨਹੀਂ, ਨਹੀਂ, ਇਹ ਤੈਨੂੰ ਸ਼ੌਂਕ ਪਾਇਆ ਵੀ ਤੂੰ ਪਰਾਲੀ ਨੱਪੇ।
ਹਾਂ, ਸ਼ੌਂਕ ਆਪਾਂ ਨੂੰ ਹੈਗਾ, ਪਰ ਆਪਾਂ ਨੂੰ ਐਂ ਬੰਦਾ ਨਹੀਂ ਮਿਲਦਾ ਸੀ ਕੋਈ ਜਿਹੜਾ ਹੌਸਲਾ।
ਜਿਹੜੀ ਚੀਜ਼ ਦੀ ਲੋੜ ਆ, ਮਲਚਰ, ਰੂਟਾਵੇਟਰ, ਪਰਾਲੀ ਨੱਪ ਬਸ।
ਨਹੀਂ ਨਹੀਂ ਬਾਈ, ਧੰਨਵਾਦ, ਬਾਕੀ ਤਾਂ ਚਲੋ।
ਟਰੈਕਟਰ ਲੈ ਜਾਓ, ਕੋਲ ਲੈ ਜਾਓ।
ਨਹੀਂ ਨਹੀਂ, ਬਸ ਵਾਧੂ ਮਿਹਰਬਾਨੀ। ਇਹ ਹੌਸਲਾ ਹੀ ਬੜਾ ਹੁੰਦਾ ਬਈ ਇੱਕ, ਹਨਾ, ਵੀ ਜੇ ਕੋਈ ਸੰਦ ਨਾ ਅੜਿਆ ਹੁਣ ਪਰਾਲੀ ਪਰੂਲੀ ਨੱਪਣ ਨੂੰ ਤਾਂ ਚੱਲ ਬਾਈ ਬੈਠਾ, ਮਨ ਐ ਹੋ ਜਾਂਦਾ। ਤੇ ਠੀਕ ਆ, ਚੱਲ ਬਾਈ, ਧੰਨਵਾਦ।
ਧੰਨਵਾਦ, ਮਿਹਰਬਾਨੀ ਤੁਹਾਡੀ।
ਠੀਕ ਹੈ ਬਈ, ਸਤਿ ਸ਼੍ਰੀ ਅਕਾਲ। ਲੈ ਵੀ ਮਿੱਤਰੋ, ਚੱਲਦੇ ਆ ਹੁਣ ਪਿੰਡ ਨੂੰ। ਲੈ ਮਿੱਤਰੋ, ਮੋਟਰਸਾਈਕਲ ਮੰਗਾ ਲਿਆ ਰਵੀ ਤੋਂ ਤੇ ਹੁਣ ਕੱਪੜੇ ਕੁੱਪੜੇ ਲੈ ਕੇ ਆਣੇ ਬਾਬਿਆਂ ਦੇ, ਕਿਉਂਕਿ ਮੁੜ ਕੇ ਨਹੀਂ ਲੱਗਣਾ ਟਾਈਮ। ਸਾਰੇ ਕੰਮ ਨਾਲ ਨਾਲ ਹੀ ਕਰਨੇ ਪੈਂਦੇ ਆ। ਇਹਨੂੰ ਇੱਥੇ ਦੁਕਾਨ ਦੇ ਮੂਹਰੇ ਲਾ ਜਾਂਦੇ ਆ ਨੁਕਰੇ ਨੂੰ। ਹਨਾ, ਪੂਰੀ ਬਣ ਗਈ ਗੱਲ, ਸਿਰਾ ਲੱਗ ਗਿਆ ਜਮਾਂ। ਬਾਕੀ ਅਜੇ, ਹਾਂ, ਅਜੇ ਵਾਹਵਾ ਮਾਰਾਂਗੇ ਦੂਰੀਆਂ ਤੌਂਗਾਂ ਤੌਂਗਾਂ ਪਤਲੀਆਂ। ਹਾਂ, ਜਿਹੜੀ ਮਾੜੀ ਮੋਟ ਦੀਂਹਦੀ ਆ ਮੱਥਿਆਂ ਮੁੱਥਿਆਂ ਤੇ, ਇਹ ਵੀ ਹਟ ਜੂਗੀ। ਓ ਇਹਦਾ ਨਜ਼ਰ ਲੱਗਣ ਵਾਲਾ ਕੰਮ ਆ, ਅੱਜ ਵੇਖੀਂ ਚਲਕਦਾ ਵਾਹਣ ਲੈ। ਵਾਹਣ ਹੈਗਾ ਪਲਾਉ ਵਾਲਾ, ਤਾਂ ਕਰਕੇ ਫਿਰ ਹੁਣ ਪਹਿਲਾਂ ਅਸੀਂ ਗੱਟੇ ਧਰ ਲਈਏ। ਇੱਕ ਧਰ ਕੇ ਦੋਵੇਂ ਧਰ ਲਈਏ, ਬੰਪਰ ਤੇ ਲਮਕਾ ਦਿੰਨੇ, ਅੱਧਾ ਮੂਹਰ ਨੂੰ, ਅੱਧਾ ਸ਼ੋ ਬੰਨੀ ਨੂੰ। ਨਹੀਂ ਨਹੀਂ, ਇਹ ਤਾਂ ਬੈਠੇ ਹੀ ਨਹੀਂ ਹੋਇਆ ਹੀ ਕੁਛ ਨਹੀਂ। ਚੱਲ ਕੋਈ ਨਹੀਂ, ਵੀਡੀਓ ਤਾਂ ਰਹਿ ਗਈ, ਅਸੀਂ ਬੰਦੇ ਨੂੰ ਲਾਈ ਸੀ ਬਣਾਉਣ। ਉਹ ਲੌਕ ਵਾਲਾ ਬਟਨ ਨੱਪਿਆ ਗਿਆ ਤੇਥੋਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਡਰ ਹੀ ਸੀ। ਕੁਛ ਵੀ ਨਹੀਂ ਪਤਾ ਲੱਗਿਆ ਇਹਨੂੰ ਤਾਂ, ਊਂ ਹੀ ਲੈ ਕੇ ਆਰਾਮ ਨਾਲ ਹੀ।
ਇਹਨੂੰ ਕੀ ਪਤਾ ਲੱਗਣਾ?
ਚੱਲ ਆਪਾਂ
ਦੂਰੀ ਤੋਂ ਬਣਾ ਕੇ।
ਦੂਰੀ ਤੋਂ ਮੋੜ ਕੇ ਲੈ ਗਏ।
ਹੋਰ।
ਹੈਂ?
ਹੋਰ ਦੂਰੀ ਤੋਂ ਲਿਆ।
ਨਹੀਂ, ਰਹਿਣ ਦੇ ਯਾਰ, ਯਾਰ।
ਇਹਨੂੰ ਬਣਾ ਲਾ, ਇੱਧਰ ਨੂੰ ਬਣਾ ਲਾ।
ਚੱਲ ਆ ਜਾ।
ਇਹ ਦੂਜੀ ਟਰਾਲੀ ਤੇ ਸਵੇਰੇ।
ਨਹੀਂ ਨਹੀਂ, ਸਵੇਰੇ ਪਰਸੋਂ ਬਣਾਵਾਂਗੇ, ਕੋਈ ਨਹੀਂ। ਹੁਣ ਆਪਣਾ ਡਰ ਲਹਿ ਗਿਆ ਵੀ ਲੈ ਆਊਗਾ। ਹਾਂ। ਆਪਾਂ ਲਾਉਣ ਲੱਗਦੇ ਆ ਕੁਛ ਨਾ।
ਹਾਂ, ਇੰਤਜ਼ਾਮ ਕਰ ਲਿਆ ਇਹਨੇ, ਨਹੀਂ ਖੜਾ ਹੋ ਜਾਣਾ ਈ। ਨਹੀਂ, ਇਹਨੇ ਖੜਾ ਹੋ ਜਾਣਾ ਈ। ਚੱਲ ਕੋਈ ਨਹੀਂ, ਉਹ ਮੈਨੂੰ ਆਏ ਪਲਾਉ ਵਾਲਾ ਵਾਹਣ ਆ, ਮੈਂ ਬਹਿ ਨਾ ਜਾਵੇ ਭਾਵੇਂ। ਹਾਂ, ਡੈਕ ਡੁੱਕ ਲਾ ਕੇ ਨਾ ਪੂਰੀ, ਜਿਵੇਂ ਨਿੱਕੇ ਹੁੰਦੇ ਐ ਰੂੜੀ ਵੇਲੇ ਛੱਡਦੇ ਆ ਡੈਕ ਡੁੱਕ, ਪੂਰੇ ਪੁਰਾਣੇ ਬੰਦਿਆਂ ਵਾਂਗੂ, ਜਦੋਂ ਨਾਲ ਮੰਨ ਲਓ ਐ ਮਿੱਟੀ ਆਹ ਪਾਉਂਦੇ ਹੁੰਦੇ ਰੂੜੀ, ਉਦੋਂ ਇੱਥੇ ਬਹਾ ਦੇਣਾ ਉਹਨਾਂ ਨੇ ਮਾੜਾ ਜਿਹਾ ਵੀ ਚੱਲ ਇੰਨੇ ਨਾਲ ਗਾਂਹ ਪਿਛਾਂਹ ਕਰੀ ਜਾਈਂ, ਤੇ DI ਨੇ ਮਾੜਾ ਜਿਹਾ ਅੱਗਾ ਚੱਕ ਕੇ ਤੁਰਨਾ, ਤਾਂ ਉਹ ਸਵਾਦ ਲੈਨੇ ਅੱਜ ਪੂਰਾ। ਇਹਦਾ ਗੱਟੇ ਤਾਂ ਅਸੀਂ ਡਰ ਚ ਧਰ ਲਏ, ਇਹਦੀ ਹੁੱਕ ਬਾਹਲੀ ਮਾੜੀ ਆ। ਮੈਂ ਕਿਹਾ ਨਹੀਂ, ਜੇ ਮੈਂ ਚੱਕਿਆ ਗਿਆ ਸਾਲਾ ਕਲੱਚ ਨੱਪਣਾ ਪਊਗਾ। ਇਹ ਹੁੱਕ ਵੇਖੋ ਇਹਦੀ, ਹੁੱਕ ਬਾਹਲੀ ਮਾੜੀ ਆ, ਤਾਂ ਕਰਕੇ ਆਪਾਂ ਨੂੰ ਗੱਟੇ ਧਰਨੇ ਪਏ। ਰੋਕ ਦੇ। ਬੰਦੇ ਸਾਰੇ ਸਾਡੇ ਕੋਲੇ ਜੁਗਾੜੀ। ਇੱਧਰ ਦੇਖੋ ਤੁਸੀਂ, ਆਹ ਸਪਲੈਂਡਰ ਦਾ ਆਮ ਹੀ ਖੜਕਣ ਲੱਗ ਜਾਂਦਾ ਢੱਕਣ। ਇਹਦੇ ਚੁੰਬਕ ਲਾ ਦਿਓ। ਆਹ ਚੁੰਬਕ ਲਾਇਆ ਹੋਇਆ ਇਹ, ਆਹ ਲੈ, ਜਿਵੇਂ ਕਾਰ ਦੇ ਨਹੀਂ ਖੋਲ੍ਹਦੇ ਹੁੰਦੇ ਜ਼ੋਰ ਜਿਹੇ ਨਾਲ, ਮੈਗਨੇਟ ਲਾ ਦਿਓ। ਤੇ ਇਹ ਗੱਡੀ ਚੈੱਕ ਕਰੋ, 2008 ਮਾਡਲ ਹੈ, ਲੱਗਦੀ ਹੈ। ਇਹਦੀ ਹੈ ਮਨੂ ਦੀ ਸ਼ਕਲ ਦੀ। ਲਓ ਜੀ, ਮਿਸਤਰੀ ਖੁਸ਼ਪ੍ਰੀਤ ਸਿੰਘ ਦੇ ਨਾਲ ਆਪਾਂ ਬੈਲਟ ਚੜ੍ਹਾ ਕੇ ਹਟੇ ਆਂ। ਬੈਲਟਾਂ ਥੋੜ੍ਹੀਆਂ ਜਿਹੀਆਂ ਕੰਡਮ ਸੀ, ਪਰ ਆਪਾਂ ਆਖਿਆ ਯਾਰ ਹਨੇਰੇ ਸਵੇਰੇ ਚੱਲਦੇ ਦਾ ਪਤਾ ਨਹੀਂ ਲੱਗਦਾ। ਬੈਲਟਾਂ ਦੀ ਹਾਲਤ ਥੋੜ੍ਹੀ ਜਿਹੀ, ਜਿਹੜੀ ਤਾਂ ਡਾਇਨਮੋ ਵਾਲੀ ਆ, ਇਹ ਅਲਟਰਨੇਟਰ ਵਾਲੀ, ਇਹ ਤਾਂ ਵਿਚਾਰੀ ਬਾਹਲੀ ਚੀਕਰ ਚੀਕਰ ਕਰਦੀ ਰਾਤ ਲਾਈਟਾਂ ਚੱਲਦੀਆਂ ਤਾਂ। ਜੇ ਬੰਦ ਕਰ ਦਿੰਦੇ ਸੀ ਤਾਂ ਠੀਕ ਸੀ। ਇਹ ਤਾਂ ਆਪਾਂ ਬਦਲਣੀ ਸੀ, ਪਰ ਨਾਲ ਆ ਇਹਦਾ ਵੀ ਸੁੱਕੀ ਪਈ ਸੀ ਇਹ ਵੀ ਫੈਨ ਬੈਲਟ ਵੀ, ਇਹ ਵੀ ਬਦਲ ਹੀ ਦਈਏ ਹੁਣ ਯਾਰ, ਕਿੱਡਾ ਕੁ ਸੌਦਾ ਇਹ। ਤੇ ਬਾਕੀ ਜੋੜਦੇ ਆਂ ਇਹਨੂੰ ਜਾ ਕੇ, ਅੱਜ ਤੌਂਗਾਂ ਮਾਰਦੇ ਆਂ ਮਾੜੀਆਂ ਮਾੜੀਆਂ, ਵਾਹਨ ਨੂੰ ਪਾਉਣੇ ਹਵਾ, ਫੇਰ ਮਾਰਾਂਗੇ ਸੁਹਾਗਾ। ਸੁਹਾਗਾ ਮਾਰ ਕੇ ਤੇ ਉਦੂੰ ਬਾਅਦ ਪਾਵਾਂਗੇ ਰੂੜੀ ਫੇਰ। ਅੱਜ ਛੁੱਟੀ ਸੀ ਬੰਦੇ ਦੀ। ਆ ਵੀ ਕੀ ਹਾਲ ਹੋਏ ਪਏ ਸੀ ਬੈਲਟ ਦੇ, ਕਦਮ ਹੀ ਸੀ ਖੁਸ਼ਪ੍ਰੀਤ ਸਿੰਘ ਚੰਗੇ ਰਹਿ ਗਏ। ਕਿੰਨੀ ਕੁ ਟਾਈਟ ਕਰਤੀ?
ਤੂੰ ਖਿੱਚ ਲਈ, ਮੈਂ ਕਿ ਬਹੁਤ ਹੈ।
ਨਹੀਂ ਨਹੀਂ, ਬਾਹਲੀ ਟਾਈਟ ਤਾਂ ਨਹੀਂ, ਨਵੀਂ ਬੈਲਟ ਆ, ਨਜਾਇਜ਼ ਟਾਈਟ ਕੀ ਕਰਨੀ ਆਪਾਂ। ਆਪਣਾ ਰੈਡੀਏਟਰ ਤੇ ਪਾਣੀ ਪੂਣੀ ਪਾ ਲਈਏ। ਰੈਡੀਏਟਰ ਹੋਰ ਟਰੈਕਟਰ ਦਾ ਲੱਗਿਆ ਪਿਆ, ਇਹ ਮੋਰੇ 'ਚ ਸਿੱਧਾ ਨਹੀਂ ਆਉਂਦਾ ਹੈਗਾ, ਉਹ ਸੈਂਟਰ 'ਚ ਨਹੀਂ, ਇੱਧਰਲੀ ਸਾਈਡ ਰਹਿ ਜਾਂਦਾ। ਆਪਣਾ ਬਹੁਤ ਹਜੇ ਢਿੱਗ 3 ਕਿੱਲਿਆਂ ਦਾ ਹੈਗਾ ਚਰਾ, ਦੋ ਟਰਾਲੀਆਂ। ਹੈਂ ਗੋਗੀ, ਇਹ ਆਪਣੀ ਮੰਡੀ ਹੈ ਸਿਸਟਮ ਹੈ ਕਿ ਸਾਰੇ ਹੀ ਆਪਣੇ ਏਰੀਏ 'ਚ ਵੀ ਜਿਵੇਂ ਪੱਖਾ ਵਾਰੀ ਨਾਲ ਲੱਗਦਾ, ਸੁੱਕੇ ਗਿੱਲੇ ਦਾ ਕੋਈ ਮਸਲਾ ਨਹੀਂ? ਹੁਣ ਕੱਲ੍ਹ ਰਿਸ਼ਤੇਦਾਰੀ 'ਚ ਗਏ ਸੀਗੇ ਬਾਘੇ ਪੁਰਾਣੇ ਨਹੀਂ, ਉਹ ਕਹਿੰਦੇ ਵੀ ਅਸੀਂ ਅੱਜ ਤਾਈਂ ਰਾਤ ਨਹੀਂ ਲਾਈ, ਮੰਨ ਲਓ ਵੀ ਜਦੋਂ ਜਾਂਦੇ ਹਾਂ ਸੁੱਕਾ ਝੋਨਾ ਹੁੰਦਾ ਤੇ ਸਾਡਾ ਉਦੋਂ ਹੀ ਪੱਖਾ ਸ਼ੁਰੂ ਕਰ ਦਿੰਦੇ ਆ ਤੇ ਤੋਲ ਕੇ ਆ ਜਾਂਦੇ ਆ। ਤੇ ਮੈਂ ਕਿਹਾ ਇੱਥੇ ਜਿਹਦੇ ਹੁਣ ਭਾਵੇਂ ਮੂਹਰੇ ਗਿੱਲੇ ਵਾਲੇ ਦਾ ਮੰਨ ਲਾ 50 ਕਿੱਲਿਆਂ ਵਾਲਿਆਂ ਦਾ ਪਿਆ ਤੇ ਮੇਰਾ ਭਾਵੇਂ 3 ਕਿੱਲਿਆਂ ਦਾ, ਆਪਣੇ ਪਹਿਲਾਂ 50 ਨੂੰ ਪੱਖਾ ਲੱਗੂਗਾ, ਉਹ ਭਾਵੇਂ ਗਿੱਲਾ ਹੀ ਹੋਵੇ, ਤੁਲਣਾ ਨਾ ਹੋਵੇ। ਇਹ ਗਲਤ ਆ ਆਪਣੇ ਯਾਰ।
ਮੋਇਸਚਰ ਦੇਖ ਕੇ ਲਾਉਣਾ ਚਾਹੀਦਾ। ਜਿਹਦਾ ਯਾਰ ਹੁਣ ਸੁੱਕਾ ਉਹਦਾ ਪਹਿਲਾਂ ਤੁਲੀ ਜਾਵੇ, ਗਿੱਲੇ ਵਾਲੇ ਨੇ ਤਾਂ ਊਂ ਵੀ ਬਹਿਣਾ ਹੀ ਆ, ਪੱਖਾ ਲਾ ਕੇ ਵੀ ਬਹਿਣਾ। ਨਹੀਂ, ਇਹ ਸਾਰੇ ਹੀ ਆਪਣੇ ਕਿ ਕਿੱਥੇ ਕਿੱਥੇ ਆਏ ਗੋਗੀ? ਇਹ ਸਿਸਟਮ ਕਿੱਥੇ ਕਿੱਥੇ ਆਪਣੇ? ਨਹੀਂ, ਸਾਰੇ ਮੁਕਤਸਰ ਵੀ ਆਈ ਹੈ, ਮੇਨ ਮੰਡੀ 'ਚ ਵੀ। ਇਹ ਗਲਤ ਆ ਯਾਰ ਸਿਸਟਮ। ਹੁਣ ਆ ਵੇਲਾ ਤੂੰ ਤਿੰਨ ਟਰਾਲੀਆਂ ਸੁੱਕਾ ਵੱਢੇ ਦਾ ਕੀ ਫਾਇਦਾ ਰਿਹਾ ਹਨਾ? ਜਮਾਂ ਐਤਕੀ ਸੁਕਾ ਕੇ ਵੱਢਿਆ।